ਇੱਕ ਤਰਕਸ਼ੀਲ ਜਿਹੜੀ ਹੈ ਤੁਹਾਡੀ ਵਿਚਾਰਧਾਰਾ, ਇਹ ਪਰਬਲ ਕਿਵੇਂ ਹੋਈ?
ਮਾਂ ਪਿਓ ਚਾਹੇ ਅਨਪੜ੍ਹ ਰਹੇ, ਪਰ ਉਹਨਾਂ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਅੰਧ ਵਿਸ਼ਵਾਸ ਨਹੀਂ ਸੀਗਾ। ਉਹਦੇ 'ਚ ਮੈਨੂੰ ਮਤਲਬ ਸੰਗਰੂਰ ਦੀ Jail ਵੀ ਮੈਂ ਚਾਲੀ ਪੰਤਾਲੀ ਦਿਨ ਕੱਟੀ ਹੈ ਸਟੂਡੈਂਟ ਲਾਈਫ ਦੇ ਵਿੱਚ ਆ ਕੇ।
ਤੁਸੀਂ ਜਿਹੜਾ ਆਪਣੇ ਆਪ ਨੂੰ ਇਸ ਤਰ੍ਹਾਂ ਨਾਲੇ ਐਜੂਕੇਸ਼ਨ ਦੇ ਨਾਲ ਜੋੜੀ ਰੱਖਿਆ, ਵਿਦੇਸ਼ਾਂ ਦੀ ਧਰਤੀ ਵੱਲ ਜਿਹੜਾ ਤੁਹਾਡਾ ਪੈਰ ਆ ਉਹ ਕਿਸ ਤਰ੍ਹਾਂ ਮਤਲਬ ਅੱਗੇ ਇਧਰ ਨੂੰ ਤੁਸੀਂ ਤੁਹਾਡਾ ਕੋਈ?
ਗੁਰੂ ਜੀ ਗੁਰੂ ਜੀ, ਮਨੁੱਖ ਦੇ ਵਿੱਚ ਬਹੁਤ ਐਨਰਜੀ ਹੁੰਦੀ ਹੈ। ਬ੍ਰੇਨ ਇਸ ਤਰ੍ਹਾਂ ਦਾ ਕੰਪਿਊਟਰ ਹੈ ਜਿਹੜਾ ਕਦੇ ਰੁਕਦਾ ਨਹੀਂ ਸਟੋਰ ਕਰਨ ਤੋਂ।
ਜੀ
ਇਹਦੇ ਵਿੱਚ ਕਿੰਨਾ ਕੁਛ ਵੀ ਸਟੋਰ ਕੀਤਾ ਜਾ ਸਕਦਾ। ਕੰਪਿਊਟਰ ਤਾਂ ਸਾਡੇ ਜਿੰਨੀ ਫੀਡਬੈਕ ਦਿੱਤੀ ਹੈ ਉਨਾ ਹੀ ਕੰਮ ਕਰੂਗਾ ਜਾ ਕੇ।
ਜੀ
ਕਿ ਜਦ ਤੱਕ ਸਟਰਗਲ ਨਹੀਂ ਤਦ ਤੱਕ ਲਾਈਫ ਨਹੀਂ ਹੈਗੀ।
ਜੀ।
ਜਿਹੜਾ ਸਭ ਤੋਂ ਫਿੱਟ ਹੈਗਾ ਉਹਨੇ ਸਭ ਤੋਂ ਵੱਧ ਜ਼ਿੰਦਗੀ ਜਿਉਣੀ ਹੈ, ਜਿਹੜੀ ਸਮਝਣ ਦੀ ਲੋੜ ਹੈ। ਸਾਈਕੋਲੋਜੀ ਪੜ੍ਹਨ ਦਾ ਸ਼ੌਕ ਜਾਗ ਗਿਆ, ਉਸ ਤੋਂ ਬਾਅਦ ਫਿਰ ਮਾਨਸਿਕਤਾ ਨੂੰ ਸਮਝਣ ਲੱਗ ਗਿਆ। ਫਿਰ ਮੈਂ ਜਾ ਕੇ ਤੇ ਫਿਰ ਇਹ ਸਾਰਾ ਕਰਦਾ ਕਰਦਾ ਮੁੜਦਾ ਗਿਆ ਇੱਧਰ ਨੂੰ, ਆਪਣਾ ਰਸਤਾ ਆਪ ਹੀ ਲੱਭਦਾ ਰਿਹਾ।
ਵਿਦੇਸ਼ਾਂ ਦਾ ਜਿਹੜਾ ਜੀਵਨ ਆ, ਕਿ ਉੱਥੇ ਵੀ ਇਸ ਤਰ੍ਹਾਂ ਵਹਿਮ ਭਰਮ ਨੇ?
ਲੱਖਾਂ ਦਾ ਸਟੂਡੈਂਟ ਚਲੇ ਗਏ ਕੈਨੇਡਾ ਦੇ ਵਿੱਚ, ਤੇ ਪੁਰਾਣੇ ਪਰਿਵਾਰਾਂ ਦੀ ਗਿਣਤੀ ਬਹੁਤ ਵੱਡੀ ਹੈ ਉੱਥੇ, ਤੇ ਅੰਧ ਵਿਸ਼ਵਾਸ ਨਾਲ ਲੈ ਕੇ ਗਏ ਹੋਏ ਨੇ ਉਹ।
ਨੌਜਵਾਨ ਆ ਉਹ ਸਟ੍ਰੈਸ ਦੇ ਵਿੱਚ ਰਿਹਾ
ਜਿੱਥੇ ਮਨੁੱਖ ਹੈਗਾ ਉੱਥੇ ਸਟ੍ਰੈਸ ਤਾਂ ਹੋਣਾ ਹੈ। ਮਨੁੱਖ ਸਟ੍ਰੈਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ।
ਜੀ। ਜਿਹੜਾ ਪ੍ਰਵਾਸ ਹੈ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਵੱਧ ਰਿਹਾ, ਜਿਹੜੇ ਨੌਜਵਾਨ ਨੇ ਹਰ ਰੋਜ਼ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਕਿ ਉਹ ਜਿਹਾ ਸਿਸਟਮ ਆ ਕਿ ਅਸੀਂ ਭਾਰਤ ਦੀ ਧਰਤੀ 'ਤੇ ਨਹੀਂ ਇਹੋ ਜਿਹਾ ਵਿਕਸਿਤ ਕਰ ਸਕਦੇ?
ਦੇਖੋ, ਬੜੀ ਸਪਸ਼ਟ ਹੈਗੀ ਕਿ ਇੱਥੇ ਵਿਕਸਿਤ ਹੋ ਸਕਦਾ ਹੈ, ਪਰ ਜਿਹੜੀ ਪੋਲਿਟਿਕਸ।
ਦੋਸਤੋ, ਮੈਂ ਹਾਂ ਦਰਸ਼ਨ ਸਿੰਘ ਗੁਰੂ। ਅੱਜ ਆਪਾਂ ਅੰਗ ਸੰਗ ਟੀਮ ਵੱਲੋਂ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਪਹਿਲਾਂ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ, ਇਸ ਤਰ੍ਹਾਂ ਅੱਜ ਵੀ ਆਪਾਂ ਇੱਕ ਮਹਾਨ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਪਹਿਲਾਂ ਤੁਹਾਡਾ ਸਾਰਿਆਂ ਦਾ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਜਿਹੜੀ ਮਹਾਨ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ, ਉਹ ਹਨ Balwinder Barnala ਜੀ। ਉਹ ਇਕੱਲੇ ਬਰਨਾਲੇ ਦੇ ਹੀ ਇਕੱਲੇ ਮੁਖਾਤਬ ਨਹੀਂ ਹੈ, ਉਹ ਅੱਜ ਕੱਲ੍ਹ ਵਿਦੇਸ਼ਾਂ ਦੀ ਧਰਤੀ ਤੱਕ ਉਹ ਅੱਜ ਤੱਕ ਉਹਨਾਂ ਦਾ ਜਿਹੜਾ ਹੈ ਉਹਨਾਂ ਦਾ ਬੋਲਬਾਲਾ ਹੈ, ਉਹਨਾਂ ਨੇ ਆਪਣਾ ਨਾਮ ਬਣਾਇਆ ਹੈ। ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਅੰਗ ਸੰਗ ਟੀਮ ਵੱਲੋਂ, ਅੰਗ ਸੰਗ ਟੀਮ ਦੀ ਟੀਵੀ ਦੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ। ਮੈਂ ਬੇਨਤੀ ਕਰਦਾ ਕਿ ਉਹ ਆਪ ਰੂਬਰੂ ਹੋਣ।
ਮੈਂ AngSang Tv ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਟੂਡੀਓ 'ਤੇ ਆਉਣ ਦਾ ਮੌਕਾ ਦਿੱਤਾ ਹੈ। ਦੂਸਰਾ, ਦਰਸ਼ਨ ਗੁਰੂ ਜੀ, ਤੁਸੀਂ ਆਪ ਬਰਨਾਲੇ ਦੇ ਰਹਿਣ ਵਾਲੇ ਹੋ, ਤਕਰੀਬਨ ਮੇਰੀ ਕਾਫੀ ਸਾਰੀ ਲਾਈਫ ਨੂੰ ਤੁਸੀਂ ਪਹਿਲਾਂ ਵੀ ਜਾਣਦੇ ਹੈਗੇ ਹੋ ਕਿ ਮੈਂ ਆਪਣਾ ਸਾਰਾ ਜੀਵਨ ਬਰਨਾਲੇ 'ਚ ਹੀ ਬਿਤਾਇਆ ਹੈਗਾ ਅਤੇ ਇਸ ਤੋਂ ਬਾਅਦ ਵਿਦੇਸ਼ਾਂ ਜਾਂਦਾ ਰਿਹਾ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਬਰਨਾਲਾ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਸਮਾਜ ਸੇਵੀ ਕੰਮ ਵੀ ਕੀਤੇ, ਤਰਕਸ਼ੀਲ ਸੁਸਾਇਟੀ ਨਾਲ ਜੁੜ ਕੇ ਬਹੁਤ ਸਾਰੇ ਕੰਮ ਕੀਤੇ ਨੇ, ਇਸ ਤਰ੍ਹਾਂ ਅੱਜ ਅਸੀਂ ਤੁਹਾਡੇ ਬਹੁਤ ਸਾਰੇ ਜੀਵਨ ਦੇ ਪੱਖਾਂ ਬਾਰੇ ਤੁਹਾਡੇ ਮੁਖਾਤਬ ਤੋਂ ਅਸੀਂ ਅਸੀਂ ਤੁਹਾਨੂੰ ਸੁਣਨਾ ਚਾਹਾਂਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਤੁਹਾਡਾ ਜਿਹੜਾ ਮੁੱਢਲਾ ਜੀਵਨ ਸੀ ਉਹ ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਤੁਸੀਂ ਪੜ੍ਹਾਈ ਕੀਤੀ, ਉਹਦੇ ਬਾਰੇ ਸਾਨੂੰ ਜਿਹੜੇ ਸਾਡੇ ਸਰੋਤੇ ਨੇ ਉਹਨਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿਓ।
ਜਦੋਂ ਆਪਾਂ ਤਕਰੀਬਨ ਸੱਤਰ ਕੁ ਸਾਲ ਪਹਿਲਾਂ ਚਲੇ ਜਾਈਏ, ਜੇ ਮੈਂ ਹੁਣ ਮੇਰੀ ਉਮਰ ਇਸ ਟਾਈਮ 'ਤੇ ਸੱਤਰ ਸਾਲ ਦੀ ਹੋ ਚੁੱਕੀ ਹੈ, ਤਾਂ ਉਦੋਂ ਦੇ ਜੀਵਨ ਦੇ ਵਿੱਚ ਜਦੋਂ ਦੇਖਦੇ ਹਾਂ ਜਾ ਕੇ ਕਿ ਉਦੋਂ ਕਿਸਾਨੀ 'ਚ ਮੇਰਾ ਜਨਮ ਹੋਇਆ ਹੈਗਾ ਅਤੇ ਬੜੀ ਗਰੀਬ ਕਿਸਾਨੀ ਉਹਨਾਂ ਸਮਿਆਂ 'ਚ ਰਹੀ ਹੈਗੀ।
ਹਾਂਜੀ। ਜੀ।
ਸਾਰੇ ਕਿਸਾਨ ਹੀ ਉਦੋਂ ਬਹੁਤਾ ਖੇਤੀਬਾੜੀ ਦਾ ਕਾਰੋਬਾਰ ਹੁੰਦਾ ਨਹੀਂ ਸੀ ਇੰਨਾ ਜ਼ਿਆਦਾ, ਪਰ ਉਸ ਸਮੇਂ ਮਤਲਬ ਪੜ੍ਹਾਈ ਵਾਲੇ ਪਾਸੇ ਨੂੰ ਜਾਣ ਵਾਲੀ ਗੱਲ ਪਤਾ ਨਹੀਂ ਦਿਮਾਗ ਦੇ ਵਿੱਚ ਕਿਉਂ ਚੱਲਦੀ ਰਹੀ ਕਿ ਐਜੂਕੇਸ਼ਨ ਜਿਹੜੀ ਹੈ ਉਹ ਕਿਉਂ ਮਹੱਤਵ ਹੈ, ਕਿਉਂ ਉੱਧਰ ਨੂੰ ਜਾਣਾ ਚਾਹੀਦਾ। ਐਕਚੁਅਲੀ ਮੇਰਾ ਜਨਮ ਬਾਜਵਾ ਪੱਤੀ 'ਚ ਬਰਨਾਲਾ ਵਿਖੇ ਹੋਇਆ ਹੈਗਾ ਅਤੇ ਮੇਰਾ ਜ਼ਿਆਦਾ ਜੀਵਨ ਬੀਤਿਆ ਇੱਥੇ, ਇੱਥੋਂ ਦੇ ਸਕੂਲਾਂ 'ਚ ਪੜ੍ਹਾਇਆ ਮੈਂ ਅਤੇ ਸਾਊਥ ਇੰਡੀਆ ਜਾ ਕੇ ਬੈਂਗਲੌਰ ਯੂਨੀਵਰਸਿਟੀ 'ਚ ਮੈਂ ਆਪਣੀ ਮਾਸਟਰ ਡਿਗਰੀ ਕੀਤੀ ਫਿਜ਼ੀਕਲ ਐਜੂਕੇਸ਼ਨ ਦੀ ਅਤੇ ਐਮ ਐਸ ਸੀ ਕੀਤੀ ਸਾਈਕੋਥੈਰੇਪੀ ਦੇ ਵਿੱਚ, ਮੈਂ ਐਲ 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 ਬੀ ਕੀਤੀ, ਬਹੁਤ ਸਾਰਾ ਮਤਲਬ ਪੜ੍ਹਾਈ ਕਰਦਾ ਰਿਹਾ ਆਪਦੀ।
ਜੀ।
ਪਰ ਇਹਦੇ ਬਾਵਜੂਦ ਜਿਹੜੀ ਮਤਲਬ ਮੇਰੇ ਅੰਦਰ ਗੱਲ ਰਹੀ ਹੈਗੀ ਉਹ ਜ਼ਿਆਦਾ ਰਹੀ ਹੈ ਸੰਸਥਾਵਾਂ ਦੇ ਵਿੱਚ ਵਿਚਰਨ ਦੀ, ਮੁੱਢ ਤੋਂ ਲੈ ਕੇ ਕਾਲਜ ਪੜ੍ਹਦੇ ਸਮੇਂ ਤੋਂ ਲੈ ਕੇ। ਮੈਂ ਕਾਲਜ 'ਚ ਪੜ੍ਹਿਆ ਤਾਂ ਉੱਥੇ ਵੀ ਕਾਲਜ ਦੀ ਜਥੇਬੰਦੀ ਦਾ ਪ੍ਰਧਾਨ ਰਿਹਾ। ਫਿਰ ਬਰਨਾਲੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਅਸੀਂ ਉੱਨੀ ਸੌ ਸਤੱਤਰ 'ਚ ਬਣਾਇਆ ਸੀਗਾ। ਉੱਨੀ ਸੌ ਸਤੱਤਰ 'ਚ ਉਹ ਕਲੱਬ ਬਣਾ ਕੇ ਅਸੀਂ ਲਗਾਤਾਰ ਉਸ ਦਾ ਮਤਲਬ ਅਸੀਂ ਜਿਹੜਾ ਟੂਰਨਾਮੈਂਟ ਜਿਹੜੇ ਹੈ ਤੇਤੀ ਚੌਂਤੀ ਟੂਰਨਾਮੈਂਟ ਕਰਾਏ ਆ ਅਸੀਂ, ਹਰ ਸਾਲ ਕਰਾਉਣਾ ਉਹ, ਅਤੇ ਉਹ ਉਹਦੇ ਉਹਦਾ ਗਰਾਊਂਡ ਵੀ ਅਸੀਂ ਆਪ ਭਰ ਕੇ ਬਣਾਇਆ।
ਜੀ ਜੀ।
ਫਿਰ ਸਾਡੇ 'ਚ ਇੱਕ ਟੀਚਾ ਸੀ ਕਿ ਗੌਰਮੈਂਟ ਗਰਲ ਸਕੂਲ ਉਦੋਂ ਮਤਲਬ ਸਿੰਘ ਸਭਾ ਗੁਰਦੁਆਰੇ ਦੀ ਪ੍ਰਾਈਵੇਟ ਬਿਲਡਿੰਗ ਚੱਲਦਾ ਸੀਗਾ, ਬਿਲਡਿੰਗ ਖਸਤਾ ਸੀ ਕਿ ਸਕੂਲ ਦੀ ਇੱਛਾ ਜਾਗ ਪਈ ਵੀ ਇਹ ਬਣਾਉਣਾ ਚਾਹੀਦਾ।
ਹੂੰ
ਜੰਡਾ ਟੋਭਾ ਉਸ ਸਮੇਂ ਕਾਫੀ ਮਸ਼ਹੂਰ ਟੋਭਾ ਸੀਗਾ ਅਤੇ ਸ਼ਾਮਲਾਟ ਦੀ ਜਗ੍ਹਾ ਸੀ। ਇਹ ਟੀਚਾ ਮਿਥ ਲਿਆ ਵੀ ਇੱਥੇ ਸਕੂਲ ਬਣਨਾ ਚਾਹੀਦਾ ਅਤੇ ਆਪ ਉਹਦੀ ਅਗਵਾਈ ਕਰਦਾ ਰਿਹਾ। ਫਿਰ ਉਹ ਸਾਰਾ ਟੋਭਾ ਆਲੇ ਦੁਆਲੇ ਮੇਰੇ ਮੇਰੇ ਖਿਆਲ 'ਚ ਬੱਤੀ ਦਾ ਕਲੱਬਾਂ ਨੇ ਉਹਦੇ 'ਚ ਪਾਰਟੀਸਪੇਟ ਕੀਤਾ ਹੋਣਾ ਟੋਭਾ ਭਰਨ ਦੇ ਵਿੱਚ, ਅਤੇ ਕੋਈ ਸੰਸਥਾ ਨਹੀਂ ਬਚੀ ਜਿਹੜੇ ਉੱਥੇ ਆਪਦਾ ਯੋਗਦਾਨ ਨਾ ਪਾਇਆ ਹੋਵੇ। ਫਿਰ ਉਹਦੀ ਉਸਾਰੀ ਹੋਈ। ਮੈਨੂੰ ਯਾਦ ਹੈ, ਮੈਂ ਉਹਨਾਂ ਨੂੰ ਨਹੀਂ ਭੁੱਲ ਸਕਦਾ, ਜਗਤਾਰ ਜੀ ਇੱਥੋਂ ਦੇ ਪੱਤਰਕਾਰ ਰਹੇ, ਹੁਣ ਨਹੀਂ ਸੰਸਾਰ 'ਚ ਹੈਗੇ, ਪੰਡਿਤ ਸੋਮਦੱਤ ਜੀ, ਕਾਫੀ ਚੰਗਾ ਰੋਲ ਰਿਹਾ ਉਹਨਾਂ ਦੇ ਨਾਲ ਮੇਰਾ, ਉਹਨਾਂ ਨੇ ਮੇਰੀ ਕਾਫੀ ਇਸ 'ਚ ਮਦਦ ਕਰਦੇ ਰਹੇ ਹੈਗੇ। ਅਤੇ ਉਹ ਅੱਜ ਸਕੂਲ ਜਿਹੜਾ ਹੈ ਸੈਕੰਡਰੀ ਹੈ, ਸਾਇੰਸ ਗਰੁੱਪ ਚੱਲਦਾ ਉੱਥੇ, ਬਹੁਤ ਵਧੀਆ ਚੱਲਦਾ ਅਤੇ ਕਲੱਬ ਦਾ ਆਪਣਾ ਗਰਾਊਂਡ ਵੀ ਉੱਥੇ ਹੈਗਾ ਅਤੇ ਕਲੱਬ ਨੇ ਉੱਥੇ ਲੰਬਾ ਆਪਦਾ ਗਰਾਊਂਡ ਬਣਾ ਕੇ ਕਰਾਏ। ਪਰ ਮੇਨ ਰੁਝਾਨ ਮੇਰਾ ਜਿਹੜਾ ਸੀ, ਜਿਹੜੀ ਥੋਟ ਜਿਹੜੀ ਮਤਲਬ ਮੈਂ ਜਾਣਾ ਚਾਹੁੰਦਾ ਗਾ ਕਿ ਮੈਂ ਤਰਕਸ਼ੀਲ ਐਂਗਲ ਵੱਲ ਨੂੰ ਮੁੜ ਗਿਆ ਜਾ ਕੇ। ਉਹ ਤੋਂ ਬਾਅਦ ਇਹ ਸੰਸਥਾਵਾਂ 'ਚੋਂ ਨਿਕਲਦਾ ਫਿਰ ਮੈਂ ਤਰਕਸ਼ੀਲ ਪਾਸੇ ਨੂੰ ਗਿਆ।
ਮੈਂ ਤੁਹਾਡੀ ਗੱਲ ਨੂੰ ਕੱਟ ਰਿਹਾ ਵਿਚਕਾਰ। ਇੱਕ ਆਮ ਤੌਰ 'ਤੇ ਜਿਹੜੇ ਖੇਤੀਬਾੜੀ ਕਰਨ ਵਾਲੇ ਪਰਿਵਾਰ ਨੇ, ਉਹਨਾਂ ਦੇ ਆਮ ਤੌਰ 'ਤੇ ਇੱਕ ਵਰਤਾਰਾ ਹੁੰਦਾ ਹੈ ਵੀ ਜਿਹੜੇ ਉਹ ਖੇਤੀਬਾੜੀ ਨਾਲ ਜੁੜੇ ਹੋਏ ਉਹਨਾਂ ਦੇ ਪਰਿਵਾਰ ਨੇ, ਉਹ ਥੋੜ੍ਹਾ ਬਹੁਤਾ ਪੜ੍ਹਾਈ ਵੱਲ ਪੜ੍ਹਾ ਕੇ ਉਸ ਤਰ੍ਹਾਂ ਉਹਨਾਂ ਦਾ ਲੱਗਦਾ ਵੀ ਉਹ ਵੀ ਉਹਨਾਂ ਨੂੰ ਖੇਤੀ ਦੇ ਵਿੱਚ ਹੀ ਲਾ ਲੈਂਦੇ ਨੇ। ਤੁਹਾਡੇ ਜਿਹੜੇ ਮਾਪੇ ਸੀ, ਕੀ ਉਹਨਾਂ ਦੇ ਅਜਿਹੇ ਸੁਪਨੇ ਸੀ ਜਾਂ ਕੀ ਤੁਹਾਡੇ ਮਨ ਦੇ ਵਿੱਚ ਅੱਗੇ ਵਧਣ ਦੀ ਅਜਿਹੀ ਕੋਈ ਤਾਂਘ ਸੀ ਜਿਹਦੇ ਕਰਕੇ ਤੁਸੀਂ ਇੰਨੀ ਜਿਹੜੀ ਕੁਆਲੀਫਿਕੇਸ਼ਨ ਪ੍ਰਾਪਤ ਕੀਤੀ, ਔਰ ਜਿਹੜੇ ਤੁਸੀਂ ਸਮਾਜ ਸੇਵਾ ਦੇ ਵਿੱਚ ਜਿਸ ਤਰ੍ਹਾਂ ਮਤਲਬ ਆਮ ਜਿਹੜੇ ਨੇਗੇ ਟੀਚਰ ਨੇ ਉਹ ਪੜ੍ਹਾਈ ਕਰਕੇ ਜਾਂ ਟੀਚਰ ਬਣ ਕੇ ਆਮ ਤੌਰ 'ਤੇ ਕਿਸੇ ਨੇ ਟਿਊਸ਼ਨ ਪੜ੍ਹਾਉਣਾ ਜਾਂ ਆਮ ਤੌਰ 'ਤੇ ਜਿਹੜੇ ਹੈਗੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਵਿਚਰਦੇ। ਇਹ ਤੁਹਾਡੀ ਮਨਸਾ ਜਿਹੜੀ ਇਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇਹ ਕਿਸ ਤਰ੍ਹਾਂ ਪਰਬਲ ਹੋਈ ਕਿ ਤੁਸੀਂ ਲੋਕਾਂ ਦੇ ਰੂਬਰੂ ਵੀ ਹੋਏ ਔਰ ਆਪਣੀ ਕੁਆਲੀਫਿਕੇਸ਼ਨ ਵੀ ਪ੍ਰਾਪਤ ਕੀਤੀ ਔਰ ਤੁਸੀਂ ਚੰਗੇ ਕਾਰਜ ਵੀ ਕੀਤੇ?
ਨਹੀਂ, ਮੈਨੂੰ ਯਾਦ ਉਹ ਗੱਲਾਂ ਯਾਦ ਆ ਜਾਂਦੀਆਂ ਮਾਤਾ ਜੀ ਦੀਆਂ। ਉਹ ਪੜ੍ਹਾਉਣ ਦੀ ਇੱਛਕ ਰਹੀ ਹੈ। ਅਸੀਂ ਪੰਜ ਭੈਣ ਭਰਾ ਸੀ, ਪੰਜਾਂ ਨੂੰ ਹੀ ਉਹਨਾਂ ਨੇ ਸਕੂਲਾਂ 'ਚ ਪਾਇਆ ਹੈਗਾ। ਉਹਨਾਂ ਦੇ ਮਨ 'ਚ ਇੱਛਾ ਸੀ ਕਿ ਪੜ੍ਹਾਉਣੇ ਆ। ਅਤੇ ਉਹ ਤੋਂ ਬਾਅਦ ਮਤਲਬ ਇਸ ਤਰ੍ਹਾਂ ਦੀ ਮਤਲਬ ਲਸਟ ਪੈਦਾ ਹੋ ਗਿਆ ਬ੍ਰੇਨ ਦੇ ਅੰਦਰ ਵੀ ਕੁਛ ਕਰਨਾ ਹੈਗਾ। ਅਤੇ ਉਸ ਸਮੇਂ ਮਤਲਬ ਅਜੇ ਮੈਂ ਗਿਆਰ੍ਹਵੀਂ 'ਚ ਪੜ੍ਹਦਾ ਹੀ ਸੀ ਜਦੋਂ ਮੇਰੇ ਮਨ 'ਚ ਇਹ ਸੀ ਮੈਂ ਵਕਾਲਤ ਕਰਕੇ ਵਕੀਲ ਬਣਨ ਦੀ ਇੱਛਾ ਸੀ ਮਨ ਦੇ ਅੰਦਰ। ਅਤੇ ਪਰ ਵਕੀਲ ਤਾਂ ਮੈਂ ਬਾਅਦ 'ਚ ਬਣਿਆ ਜਾ ਕੇ, ਪਰ ਫਿਰ ਜਾ ਕੇ ਜਦੋਂ ਡਿਗਰੀ ਲਈ ਆ ਫਿਰ ਮੈਂ ਵਕਾਲਤ ਨਹੀਂ ਕੀਤੀ ਹੈਗੀ, ਪਰ ਉਹ ਇੱਛਾ ਤਾਂ ਪੂਰੀ ਕੀਤੀ ਮੈਂ ਆਪਣੀ।
ਹਾਂਜੀ।
ਪਰ ਉਹ ਤੋਂ ਬਾਅਦ ਜਾ ਕੇ ਮੈਂ ਮਤਲਬ ਬੈਂਗਲੌਰ ਚਲਿਆ ਗਿਆ, ਉੱਥੋਂ ਦੀ ਯੂਨੀਵਰਸਿਟੀ 'ਚ ਫਿਰ ਮੈਂ ਪੜ੍ਹਦਾ ਰਿਹਾ, ਉੱਥੇ ਕਾਲਜ ਪੜ੍ਹਾਉਂਦਾ ਰਿਹਾ। ਵਾਪਸ ਫਿਰ ਆ ਗਿਆ ਇੱਥੇ ਮਤਲਬ ਪੰਜਾਬ ਦੇ ਵਿੱਚ। ਇੱਥੇ ਆ ਕੇ ਫਿਰ ਮੈਂ ਸਕੂਲ ਦੀ ਐਜੂਕੇਸ਼ਨ ਫਰਵਾਹੀ ਤੋਂ ਸ਼ੁਰੂ ਕੀਤੀ ਮੈਂ ਐਜ਼ ਏ ਟੀਚਰ ਦੇ ਤੌਰ 'ਤੇ, ਅਤੇ ਨਾਲ ਹੁੰਦੇ ਮੇਰੀ ਸਟੱਡੀ ਫਿਰ ਵੀ ਚੱਲਦੀ ਰਹੀ। ਇਨ ਜੋਬ ਮੈਂ ਐਮ ਐਸ ਸੀ ਕੀਤੀ, in job L L B regular ਕੀਤੀ ਪਟਿਆਲੇ ਤੋਂ, ਅਤੇ ਫਿਰ ਮੈਂ ਆਪਣਾ ਮਤਲਬ ਇੰਗਲਿਸ਼ ਦੀ ਐਮ ਏ ਕੀਤੀ ਜਾ ਕੇ। ਹੋਰ ਬਹੁਤ ਸਾਰੀਆਂ ਡਿਗਰੀਆਂ ਮੈਂ ਇੱਥੇ ਨਹੀਂ ਦੱਸਣਾ ਚਾਹੁੰਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਉਹ ਉਹ ਪਾਸੇ ਨੂੰ ਜਾਂਦਾ ਰਿਹਾ, ਪਰ ਨਾਲ ਸੰਸਥਾਵਾਂ ਦੀ ਉਸਾਰੀ ਦਾ ਦਿਮਾਗ 'ਚੋਂ ਨਹੀਂ ਗਿਆ ਹੈਗਾ। ਮੈਂ ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਉਹ ਸੰਸਥਾਵਾਂ ਉਸਾਰਦੇ ਗਏ। ਮੈਂ ਇੱਥੋਂ ਮਤਲਬ ਮੈਨੂੰ ਅਚਾਨਕ ਹੀ ਸੱਦਾ, ਉਦੋਂ ਮੈਂ ਸੰਪਾਦਕ ਸੀ ਤਰਕਸ਼ੀਲ ਮੈਗਜ਼ੀਨ ਦਾ, ਮੈਨੂੰ ਸੱਦਾ ਆਇਆ ਵੀ ਇੰਗਲੈਂਡ ਦੇ ਵਿੱਚੋਂ ਮੇਰੇ ਦੋਸਤਾਂ ਦਾ ਵੀ ਅਸੀਂ ਚਾਹੁੰਦੇ ਹਾਂ ਤੁਸੀਂ ਇੱਥੇ ਆ ਕੇ ਲੈਕਚਰ ਦੇ ਕੇ ਜਾਓ, ਤੁਹਾਡੇ ਲੈਕਚਰਾਂ ਦਾ ਪ੍ਰਬੰਧ ਕਰਨਾ ਸੀ।
ਜਿਸ ਤਰ੍ਹਾਂ ਹੁਣ ਤੁਹਾਡੇ ਜਿਹੜੇ ਲੈਕਚਰ ਨੇ ਵਿਦੇਸ਼ਾਂ ਦੇ ਵਿੱਚ ਵੀ ਸੁਣੇ ਜਾਂਦੇ ਨੇ, ਵਿਦੇਸ਼ਾਂ ਦੇ ਵਿੱਚ ਤੁਹਾਨੂੰ ਬੁਲਾਉਂਦੇ ਨੇ, ਤੁਹਾਡੇ ਲੈਕਚਰ ਨੇ ਜਿਹੜੇ ਆਮ ਤੌਰ 'ਤੇ ਵਹਿਮਾਂ ਭਰਮਾਂ ਦੇ ਪ੍ਰਤੀ ਬਹੁਤ ਜ਼ਿਆਦਾ ਲੋਕਾਂ ਨੂੰ ਜਾਗਰੂਕ ਕਰਦੇ ਨੇ। ਮੈਂ ਇਹ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਇੱਕ ਇੱਕ ਲੱਖ ਬੰਦੇ ਦੀ ਜਦੋਂ ਐਜੂਕੇਸ਼ਨ ਦੇ ਪਰਿਵਾਰ ਦੇ ਵਿੱਚ, ਜਿਹੜੇ ਪਰਿਵਾਰਾਂ ਦੇ ਵਿੱਚ ਆਮ ਤੌਰ 'ਤੇ ਅਨਪੜ੍ਹਤਾ ਹੁੰਦੀ ਹੈ, ਜਿਹੜੇ ਪ ਪਰਿਵਾਰਾਂ ਦੇ ਵਿੱਚ ਆਮ ਤੌਰ 'ਤੇ ਵਹਿਮ ਭਰਮ ਭਰਮ ਵੀ ਹੁੰਦੇ ਨੇ, ਉਹਨਾਂ ਪਰਿਵਾਰਾਂ ਦੇ ਵਿੱਚੋਂ ਤੁਸੀਂ ਇੱਕ ਤਰਕਸ਼ੀਲ ਜਿਹੜੀ ਹੈ ਮਤਲਬ ਤੁਹਾਡੀ ਵਿਚਾਰਧਾਰਾ ਇਹ ਕਿਵੇਂ ਉਪਲਬਧ ਉਹ ਜਿਹੜੀ ਪਰਬਲ ਕਿਵੇਂ ਹੋਈ, ਕਿਸ ਤਰ੍ਹਾਂ ਉਹ ਉਹਨੂੰ ਤੁਸੀਂ ਇਹਨੂੰ ਵਿਕਸਿਤ ਕੀਤਾ, ਕਿਸ ਤਰ੍ਹਾਂ ਇਸ ਨਾਲ ਜੁੜੇ, ਇਹ ਸੰਬੰਧੀ ਤੁਸੀਂ ਆਪਣੀ ਜਿਹੜੀ ਹੈਗੀ ਆ ਵੀ ਇਹ ਵੀ ਜਾਣਕਾਰੀ ਤੁਹਾਨੂੰ ਦਰਸ।
ਦੇਖੋ, ਮੇਰਾ ਪਾਲਣ ਪੋਸ਼ਣ ਬੜਾ ਆਜ਼ਾਦ ਮਾਹੌਲ 'ਚ ਹੋਇਆ ਹੈਗਾ।
ਜੀ।
ਮਾਂ ਪਿਓ ਚਾਹੇ ਅਨਪੜ੍ਹ ਰਹੇ, ਪਰ ਉਹਨਾਂ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਅੰਧ ਵਿਸ਼ਵਾਸ ਨਹੀਂ ਸੀਗਾ ਕਿ ਉਹ ਕੱਟੜ ਹੋਣ ਕਿਸੇ ਗੱਲ 'ਤੇ ਆ ਕੇ।
ਜੀ।
ਜੇ ਕੁਛ ਵੀ ਕਰਦਾ ਰਿਹਾ ਉਹਨਾਂ ਨੇ ਮਤਲਬ ਚੰਗਾ ਕਿਹਾ ਹੈਗਾ, ਅਤੇ ਜਿਹਦੇ ਕਰਕੇ ਮੈਂ ਆਪਣੀ ਆਜ਼ਾਦ ਸੋਚ ਦੇ ਨਾਲ ਹੀ ਜਿੱਧਰ ਨੂੰ ਜਾਂਦਾ ਰਹਾਂਗਾ।
ਜੀ।
ਅਤੇ ਮੈਨੂੰ ਉਹਨਾਂ ਨੇ ਕਦੇ, ਹੁਣ ਜਥੇਬੰਦੀਆਂ ਸੀ ਜਿਵੇਂ ਉਸ ਸਮੇਂ P S U Punjab student union ਦੀ ਸੀਗੀ, ਉਹਦੇ 'ਚ ਬੜਾ ਸਰਗਰਮ ਰਿਹਾ। ਉਹਦੇ 'ਚ ਮੈਨੂੰ ਮਤਲਬ ਸੰਗਰੂਰ ਦੀ Jail ਵੀ ਮੈਂ ਚਾਲੀ ਪੰਤਾਲੀ ਦਿਨ ਕੱਟੀ ਹੈ ਸਟੂਡੈਂਟ ਲਾਈਫ ਦੇ ਵਿੱਚ ਆ ਕੇ। ਅਸਲ ਉੱਧਰ ਨੂੰ ਜਦੋਂ ਮਤਲਬ ਮਾਨਸਤਾ ਮੁੜਦੀ ਗਈ, ਐਜੂਕੇਸ਼ਨ ਉਸ ਸਮੇਂ ਤਾਂ ਇਹ ਵੀ ਕਹਿੰਦੇ ਸੀ ਸਾਡੇ ਜਦੋਂ ਅਸੀਂ ਮਤਲਬ ਕਰਦੇ ਸੀ ਤਾਂ ਬੁਰਜੂਆ ਐਜੂਕੇਸ਼ਨ ਹੈਗੀ, ਪਰ ਮੈਂ ਐਜੂਕੇਸ਼ਨ ਨਹੀਂ ਛੱਡੀ ਹੈਗੀ।
ਜੀ।
ਅਤੇ ਉਹ ਐਜੂਕੇਸ਼ਨ ਦੇ ਸਿਰ 'ਤੇ ਹੀ ਫਿਰ ਜਦੋਂ ਮੈਂ ਆ ਕੇ ਮਤਲਬ ਇਹਨਾਂ ਖੇਤਰਾਂ 'ਚ ਵਿਚਰਿਆ ਆ ਕੇ ਤਰਕਸ਼ੀਲ ਐਂਗਲ ਤੋਂ, ਜਦੋਂ ਮੈਂ ਸੰਪਾਦਕ ਤੌਰ 'ਤੇ ਬੁਲਾਇਆ ਗਿਆ ਇੰਗਲੈਂਡ ਇੰਗਲੈਂਡ ਦੇ ਵਿੱਚ ਤੁਸੀਂ ਸੋਚੋ ਜਾ ਕੇ ਮੈਂ ਈਸਟ ਲੰਡਨ ਤੋਂ ਲੰਡਨ ਤੋਂ ਲੈ ਕੇ ਗਲਾਸਗੋ ਤੱਕ ਲੈਕਚਰ ਦਿੱਤੇ ਹੈਗੇ।
ਜੀ।
ਤੇ ਹਰ ਫੰਕਸ਼ਨ ਉਹਨਾਂ ਨੇ ਅਰੇਂਜ ਕੀਤੇ ਹੋਏ ਸੀ ਮੇਰੇ ਵਾਸਤੇ ਤੇ ਪੂਰਾ ਪ੍ਰਬੰਧ। ਦੋ ਮਹੀਨੇ ਉੱਥੇ ਮੈਨੂੰ ਮਤਲਬ ਮਤਲਬ ਕਿਰਾਇਆ ਦੇ, ਆਪਦਾ ਕਿਰਾਇਆ ਵੀ ਦਿੱਤਾ ਉਹਨੇ ਮੈਨੂੰ ਆਉਣ ਜਾਣ ਦਾ।
ਜੀ।
ਤੇ ਇਸ ਤਰ੍ਹਾਂ ਦਾ ਉੱਥੇ ਉਹ ਲੈਕਚਰ ਇੰਨੇ ਪ੍ਰਭਾਵਿਤ ਹੋਏ ਤੇ ਮੁੜ ਕੇ ਮੈਂ ਉੱਥੇ ਏਸ਼ੀਅਨ ਰੈਸਟ ਸੁਸਾਇਟੀ ਬ੍ਰਿਟਨ ਬਣਾਈ।
ਜਿਸ ਤਰ੍ਹਾਂ ਤੁਹਾਡਾ ਜਿਹੜਾ ਹੈਗਾ ਇਸ ਗੱਲ ਵੱਲ ਵੀ ਇਸ਼ਾਰਾ ਕਰਦਾ ਕਿ ਤੁਸੀਂ ਪਹਿਲਾਂ ਪੜ੍ਹਾਈ ਦੇ ਨਾਲ ਨਾਲ ਤੁਹਾਡੀ ਪਹਿਲਾਂ ਹੀ ਜਿਹੜੀ ਵਿਚਾਰਧਾਰਾ ਸੀ ਉਹ ਤਕਰੀਬਨ ਤਰਕਸ਼ੀਲ ਜਿਹੜੀ ਹੈਗੀ ਵਿਚਾਰਧਾਰਾ ਸੀ। ਆਮ ਤੌਰ 'ਤੇ ਅਸੀਂ ਦੇਖ ਦੇਖਦੇ ਹਾਂ ਕਿ ਜਿਹੜੇ ਟੀਚਰ ਨੇਗੇ ਜਾਂ ਉਹਨਾਂ ਦੇ ਜਿਹੜੇ ਬੱਚੇ ਨੇਗੇ ਉਹ ਉਹ ਇਸ ਤਰ੍ਹਾਂ ਦੀ ਜਿਹੜੀ ਵਿਚਾਰਧਾਰਾ ਨਾਲ ਨਹੀਂ ਮਤਲਬ ਜੁੜਦੇ, ਕਿਉਂਕਿ ਕਿਉਂਕਿ ਹਰ ਇੱਕ ਜਿਹੜੇ ਮਾਹੌਲ ਆ ਜਿਹੜਾ ਇਸ ਤਰ੍ਹਾਂ ਇੱਥੇ ਇੱਕ ਵਹਿਮਾਂ ਭਰਮਾਂ ਦਾ ਆਮ ਤੌਰ 'ਤੇ ਪਸਾਰਾ ਜਿਹੜਾ ਹੈ ਅੱਜ ਵੀ ਹੈ, ਕਾਇਮ ਹੈ, ਕਿਉਂਕਿ ਇੱਥੇ ਬੇਰੁਜ਼ਗਾਰੀ ਹੈ, ਇੱਥੇ ਹੋਰ ਬਹੁਤ ਕਿਸਮ ਦੇ ਮਤਲਬ ਇੱਥੇ ਜਿਹੜੇ ਪ੍ਰਭਾਵ ਨੇ, ਜਿਹੜਾ ਸਿਸਟਮ ਇਹੋ ਜਿਹਾ ਹੈਗਾ। ਇਸ ਸਿਸਟਮ ਦੇ ਵਿੱਚ ਤੁਸੀਂ ਜਿਹੜਾ ਆਪਣੇ ਆਪ ਨੂੰ ਕਿਸ ਤਰ੍ਹਾਂ ਨਾਲ ਐਜੂਕੇਸ਼ਨ ਦੇ ਨਾਲ ਜੋੜੀ ਰੱਖਿਆ ਔਰ ਤੁਸੀਂ ਵਿਦੇਸ਼ਾਂ ਦੀ ਧਰਤੀ ਵੱਲ ਜਿਹੜਾ, ਮੈਂ ਅੱਗੇ ਵੀ ਇਹ ਕਹੂੰਗਾ ਵੀ ਵਿਦੇਸ਼ਾਂ ਦੀ ਧਰਤੀ ਵੱਲ ਜਿਹੜਾ ਤੁਹਾਡਾ ਪੈਰ ਆ ਉਹ ਕਿਸ ਤਰ੍ਹਾਂ ਮਤਲਬ ਅੱਗੇ ਇੱਧਰ ਨੂੰ ਤੁਸੀਂ ਜੁੜਿਆ ਹੋਇਆ?
ਗੁਰੂ ਜੀ ਗੁਰੂ ਜੀ, ਮਨੁੱਖ ਦੇ ਵਿੱਚ ਬਹੁਤ ਐਨਰਜੀ ਹੁੰਦੀ ਹੈ।
ਜੀ।
ਬ੍ਰੇਨ ਇਸ ਤਰ੍ਹਾਂ ਦਾ ਕੰਪਿਊਟਰ ਹੈ ਜਿਹੜਾ ਕਦੇ ਰੁਕਦਾ ਨਹੀਂ ਸਟੋਰ ਕਰਨ ਤੋਂ।
ਜੀ।
ਇਹਦੇ ਵਿੱਚ ਕਿੰਨਾ ਕੁਝ ਵੀ ਸਟੋਰ ਕੀਤਾ ਜਾ ਸਕਦਾ। ਕੰਪਿਊਟਰ ਤਾਂ ਸਾਡੇ ਜਿੰਨੀ ਫੀਡਬੈਕ ਦਿੱਤੀ ਹੈ ਉਨਾ ਹੀ ਕੰਮ ਕਰੂਗਾ ਜਾ ਕੇ।
ਜੀ।
ਸਾਡੇ ਬ੍ਰੇਨ ਨੂੰ ਤਾਂ ਮਤਲਬ ਜਿੰਨਾ ਮਰਜ਼ੀ ਤੋਂ ਕੰਮ ਲੈ ਲਓ, ਓਨਾ ਦੇਣ ਨੂੰ ਤਿਆਰ ਹੈ।
ਜੀ।
ਮਤਲਬ ਮੈਂ ਇੱਕ ਗੱਲ ਤੇ ਬੜਾ ਸਪਸ਼ਟ ਆਂਗਾ ਕਿ ਜਦ ਤੱਕ ਸਟਰਗਲ ਨਹੀਂ, ਤਦ ਤੱਕ ਲਾਈਫ ਨਹੀਂ ਹੈਗੀ।
ਜੀ।
ਸਟਰਗਲ ਲਾਈਫ ਦਾ ਹਿੱਸਾ ਹੁੰਦਾ ਹੈ।
ਬਿਲਕੁਲ ਜੀ।
ਕਿਉਂਕਿ ਜਿਵੇਂ ਕਹਾਵਤ ਹੈਗੀ, ਸਰਵਾਈਵਲ ਆਫ the fittest. ਜਿਹੜਾ ਸਭ ਤੋਂ ਫਿੱਟ ਹੈਗਾ ਉਹਨੇ ਸਭ ਤੋਂ ਵੱਧ ਜ਼ਿੰਦਗੀ ਜਿਉਣੀ ਹੈ, ਜਿਹੜੀ ਸਮਝਣ ਦੀ ਲੋੜ ਹੈ।
ਜੀ।
ਤੇ there is no life without problems. ਤੇ ਕੋਈ ਜੀਵ ਜੰਤੂ ਹੈ ਜਿਹੜਾ ਸੰਸਾਰ ਤੇ ਇੰਨੀਆਂ ਪ੍ਰਜਾਤੀਆਂ ਨੇ, ਅਰਬਾਂ ਕਰੋੜਾਂ ਦੀ ਗਿਣਤੀ 'ਚ ਪਈਆਂ ਨੇਗੀਆਂ, ਉਹ ਜਿਹੜੇ ਪ੍ਰਜਾਤੀਆਂ ਪਈਆਂ ਨੇਗੀਆਂ, ਸਾਰਿਆਂ ਨੂੰ ਸਰਵਾਈਵਲ ਵਾਸਤੇ ਸੰਘਰਸ਼ ਕਰਨਾ ਪੈਂਦਾ ਹੈ। ਤੇ ਮਨੁੱਖ ਫਿਰ ਕਿਉਂ ਨਹੀਂ ਕਰਦਾ? ਜੇ ਉਹ ਮਤਲਬ ਆਪਣੇ ਈਜ਼ ਵੱਲ ਨੂੰ ਜਾਂਦਾ ਹੈ, ਸੌਖ ਵੱਲ ਨੂੰ ਜਾਂਦਾ ਹੈ, ਤਾਂ ਇੱਕ ਗੱਲ ਸਾਫ਼ ਹੈ ਕਿ ਉਹਦਾ ਜਦੋਂ ਉਹ ਸੌਖ ਵੱਲ ਨੂੰ ਜਾਊਗਾ, ਨਾ ਤਾਂ ਉਹਦੀ ਸਰੀਰਕ ਬਜਰ ਵਰਜਿਸ਼ ਹੋਣੀ ਹੈ ਤੇ ਨਾ ਮਾਨਸਿਕ ਕਸਰਤ ਹੋਣੀ ਹੈ, ਤੇ ਫਿਰ ਉਹ ਮਤਲਬ ਸਾਊਂਡ ਕਿਵੇਂ ਹੋਊਗਾ? ਜਿਵੇਂ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ, a sound body have a sound mind.
ਵਾਹ।
ਪਰ ਹੁਣ ਇਸ ਤਰ੍ਹਾਂ ਨਹੀਂ ਕਹਿੰਦੇ। ਹੁਣ ਇਹ ਕਹਿੰਦੇ sound mind have a sound body. ਭਾਵ ਜਿਹਦਾ ਦਿਮਾਗ ਤੰਦਰੁਸਤ ਹੈ, ਉਹਦਾ ਸਰੀਰ ਤੰਦਰੁਸਤ ਹੈ। ਇਹ ਗੱਲ ਮੇਰੇ ਦਿਮਾਗ 'ਚ ਤਾਂ ਮੁੱਢ ਤੋਂ ਹੀ ਰਹੀ, ਕਿਉਂਕਿ ਮੈਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਮਾਸਟਰ ਡਿਗਰੀ ਲਈ ਤੇ ਪੜ੍ਹਾਇਆ ਵੀ, ਤੇ ਜਾ ਕੇ ਫਿਰ ਇਸੇ 'ਚੋਂ ਮੈਨੂੰ ਮਤਲਬ ਸਾਈਕੋਲੋਜੀ ਪੜ੍ਹਨ ਦਾ ਸ਼ੌਕ ਜਾਗਿਆ। ਉਸ ਤੋਂ ਬਾਅਦ ਫਿਰ ਮਾਨਸਿਕਤਾ ਵੱਲ ਨੂੰ ਸਮਝਣ ਲੱਗ ਗਿਆ। ਫਿਰ ਮੈਂ ਜਾ ਕੇ ਤੇ ਫਿਰ ਇਹ ਸਾਰਾ ਕਰਦਾ ਕਰਦਾ ਮੁੜਦਾ ਗਿਆ ਇੱਧਰ ਨੂੰ, ਆਪਣਾ ਰਸਤਾ ਆਪ ਹੀ ਲੱਭਦਾ ਰਿਹਾ।
ਜਿਸ ਤਰ੍ਹਾਂ ਤੁਸੀਂ ਜਿਹੜੇ ਨੈਸ਼ਨਲ ਮੀਤ ਪ੍ਰਧਾਨ ਹੋ ਕੈਨੇਡਾ ਦੇ ਜਾਂ ਹੋਰ ਵਿਦੇਸ਼ੀ ਧਰਤੀ ਦੇ ਵਿੱਚ, ਕੌਮੀ ਅਤੇ ਕੌਮਾਂਤਰੀ ਇੰਚਾਰਜ ਵੀ ਹੋ, ਉੱਥੇ ਜਿਹੜੇ ਜਿਹੜਾ ਉੱਥੋਂ ਦਾ ਜਿਹੜਾ ਜੀਵਨ ਆ, ਵਿਦੇਸ਼ਾਂ ਦਾ ਜਿਹੜਾ ਜੀਵਨ ਆ, ਕਿ ਉੱਥੇ ਵੀ ਇਸ ਤਰ੍ਹਾਂ ਵਹਿਮ ਭਰਮ ਨੇ ਕਿ ਲੋਕ ਨੇ ਜਿਹੜੇ ਇੱਥੋਂ ਦੇ ਵਾਂਗੂ ਜਿਸ ਤਰ੍ਹਾਂ ਆਪਣੇ ਭਾਰਤ ਦੀ ਧਰਤੀ 'ਤੇ ਜਿਸ ਤਰ੍ਹਾਂ ਲੋਕ ਸੋਚਦੇ ਨੇ, ਕਿ ਉੱਥੇ ਵੀ ਇਸ ਤਰ੍ਹਾਂ ਲੋਕ ਸੋਚਦੇ ਨੇ?
ਹਾਂਜੀ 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 ਹਾਂਜੀ
ਉੱਥੋਂ ਦਾ ਕਲਚਰ ਕੀ ਆ, ਉੱਥੋਂ ਲੋਕਾਂ ਦਾ ਜਿਹੜਾ ਜਨਜੀਵਨ ਆ, ਉਹਨਾਂ ਦਾ ਸੁਭਾਅ ਕਿਹੋ ਜਿਹਾ, ਉਹ ਕਿਸ ਤਰ੍ਹਾਂ ਵਿਚਰਦੇ ਨੇ, ਕੀ ਤਰਕਸ਼ੀਲ ਸੁਸਾਇਟੀ ਆ ਜਿਹੜੀ ਉਹ?
ਦੇਖੋ, ਇੱਕ ਗੱਲ ਤਾਂ ਇੱਕ ਗੱਲ ਆਪਾਂ ਨੂੰ ਬੜਾ ਬੜਾ ਸਾਫ਼ ਦਿਮਾਗ 'ਚ ਰੱਖਣੀ ਚਾਹੀਦੀ ਹੈ ਕਿ ਜੇ ਮਸ਼ੀਨ ਗਰੋ ਕਰ ਗਈ ਹੈ
ਹਾਂਜੀ।
ਜੀ।
ਹਰ ਤਰ੍ਹਾਂ ਦੀ ਮਸ਼ੀਨ ਸਾਡੇ ਕੋਲ ਆ ਗਈ ਹੈ, ਵਿਗਿਆਨ ਨੇ ਆਪਣੀ ਗਰੋਥ ਕੀਤੀ ਹੈ, ਪਰ ਇਹ ਨਾ ਸਮਝੋ ਵੀ ਜਿਹੜਾ ਮਤਲਬ ਕਲਚਰ ਹੈ ਉਹਦਾ ਤੁਹਾਡੇ 'ਤੇ ਅਸਰ ਨਹੀਂ ਜਾਂਦਾ ਹੈਗਾ। ਜਿਹੜੇ ਹੁਣ ਇੱਥੋਂ ਵੱਡੀ ਗਿਣਤੀ 'ਚ ਹੁਣ ਲੱਖਾਂ ਦਾ ਸਟੂਡੈਂਟ ਚਲੇ ਗਏ ਕੈਨੇਡਾ ਦੇ ਵਿੱਚ, ਮਤਲਬ ਬਰਾਂਪਟਨ ਦੇ ਕਿਸੇ ਕੋਨੇ 'ਚ ਦੇਖੋ ਤੁਹਾਨੂੰ ਸਟੂਡੈਂਟ ਹੀ ਸਟੂਡੈਂਟ ਦਿਖ ਰਹੇ ਹੈਗੇ।
ਜੀ।
ਜੇ ਸਾਰੇ ਕੈਨੇਡਾ ਜਾਓਗੇ ਸਾਰੇ ਦੇਖਣਗੇ ਤੁਹਾਨੂੰ।
ਜੀ।
ਅਤੇ ਪੁਰਾਣੇ ਪਰਿਵਾਰਾਂ ਦੀ ਗਿਣਤੀ ਬਹੁਤ ਵੱਡੀ ਆ ਉੱਥੇ, ਅਤੇ ਅੰਧ ਵਿਸ਼ਵਾਸ ਨਾਲ ਲੈ ਕੇ ਗਏ ਹੋਏ ਨੇ, ਉਹ ਛੱਡ ਕੇ ਨਹੀਂ ਗਏ ਇੱਥੇ ਜਾ ਕੇ। ਉੱਥੋਂ ਦੀ ਧਰਤੀ ਜਾਂ ਮਸ਼ੀਨ ਬਣ ਗਏ। ਮਸ਼ੀਨ ਇਸ ਤਰ੍ਹਾਂ ਬਣ ਗਈ ਵੀ ਸਵੇਰੇ ਉਹਨਾਂ ਨੇ ਮਤਲਬ ਉੱਠਣਾ, ਕੰਮ ਦਾ ਫਿਕਰ ਹੈ, ਕੰਮ 'ਤੇ ਜਾਣਾ, ਅਤੇ ਕੰਮ ਦੇ ਵੀ ਮਤਲਬ ਅੱਠ ਘੰਟੇ ਤਾਂ ਉੱਥੇ ਕੰਮ ਕਰਨਾ ਹੈਗਾ, ਬਾਕੀ ਜਿਹੜਾ ਘੰਟਾ ਉਹਨਾਂ ਨੂੰ ਮਤਲਬ ਮਿਲਦਾ ਹੈਗਾ ਬ੍ਰੇਕ ਵਾਸਤੇ, ਉਹਦੇ 'ਚ ਅੱਧਾ ਘੰਟਾ ਫਿਰ ਚਾਹ ਪੀਣ ਵਾਸਤੇ ਉਹ ਅਲੱਗ ਹੈਗਾ, ਅਤੇ ਆਉਣ ਜਾਣ ਦੇ ਦੋ ਘੰਟੇ ਲਾ ਕੇ ਤਕਰੀਬਨ ਉਹਨੂੰ ਮਤਲਬ ਗਿਆਰਾਂ ਘੰਟੇ ਤਾਂ ਉਹ ਰੋਜ਼ ਦੇ ਕੰਮ 'ਚ ਹੀ ਫਸੇ ਹੁੰਦੇ ਆ। ਅਤੇ ਉਹ ਇੰਨੇ ਥੱਕ ਟੁੱਟ ਜਾਂਦੇ ਆ ਕਿ ਉਹਨਾਂ ਕੋਲ ਬਾਰ ਐਤਵਾਰ ਹੁੰਦਾ, ਅਤੇ ਬਾਰ ਨੂੰ ਇੰਜੋਏ ਕਰਦੇ ਆ, ਐਤਵਾਰ ਨੂੰ ਫਿਰ ਅਗਲੀ ਜੋਬ ਦਾ ਫਿਕਰ ਆ ਉਹਨਾਂ ਨੂੰ। ਅਤੇ ਦੂਜਾ ਪੱਖ ਤਾਂ ਸੋਚਣ ਵਾਲਾ ਹੀ ਨਹੀਂ ਉਹਨਾਂ ਕੋਲ ਹੈਗਾ ਵੀ ਉਹ ਮਤਲਬ ਜਾ ਕੇ ਦੂਸਰੇ ਪੱਖ ਨੂੰ ਸੋਚ ਸਕਣ। ਇਸ ਕਰਕੇ ਅੰਧ ਵਿਸ਼ਵਾਸ ਉੱਥੇ ਕੋਈ ਘੱਟ ਨਹੀਂ ਹੈਗੇ, ਉੱਥੇ ਵੀ ਬਕਾਇਦਾ ਤੌਰ 'ਤੇ ਪੁੱਛਾ ਪਾਛਾ ਦੇਣ ਵਾਲੇ ਉੱਥੇ ਵੀ ਚਲੇ ਗਏ ਨੇਗੇ, ਉੱਥੇ ਵੀ ਲੋਕ ਉਹਨਾਂ ਕੋਲ ਜਾਂਦੇ ਆ।
ਜਿਸ ਤਰ੍ਹਾਂ ਮਤਲਬ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਿਹੜੇ ਲੋਕ ਨੇਗੇ, ਉੱਥੇ ਸਿਰਫ ਵਰਕ ਕਲਚਰ ਆ, ਉੱਥੇ ਉੱਥੋਂ ਦਾ ਜਿਹੜਾ ਸਿਸਟਮ ਆ, ਉੱਥੋਂ ਦਾ ਐਜੂਕੇਸ਼ਨ ਸਿਸਟਮ ਵਧੀਆ ਹੈਗਾ।
ਹਾਂਜੀ,
ਕਿ ਜਿਹੜਾ ਇੱਥੋਂ ਦਾ ਜਿਹੜਾ ਭਾਰਤ ਦਾ ਜਿਹੜਾ ਸਿਸਟਮ ਹੈ, ਇੱਥੋਂ ਦੇ ਜਿਹੜੇ ਨੌਜਵਾਨ ਨੇ ਉਹ ਵੀ ਜਿਹੜੇ ਸਟਰੈਸ 'ਚ, ਅੱਜ ਦਾ ਜਿਹੜਾ ਨੌਜਵਾਨ ਆ ਉਹ ਸਟਰੈਸ 'ਚ ਵਿਚਰ ਰਿਹਾ, ਇੱਥੋਂ ਦੇ ਜਿਹੜੇ ਲੋਕ ਨੇ ਉਹ ਵੀ ਜਿਹੜੀਆਂ ਮਾਨਸਿਕ ਸ ਸਮੱਸਿਆਵਾਂ ਨੇ ਉਹਨਾਂ ਨਾਲ ਜੂਝ ਰਹੇ ਨੇ। ਅਤੇ ਇਹ ਕਿਹੜੇ ਕਾਰਨ ਨੇ, ਇਹਨਾਂ ਤੋਂ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਲੋਕਾਂ ਨੂੰ ਕਿਸ ਤਰ੍ਹਾਂ ਮਤਲਬ ਜਾਗਰੂਕ ਕਰ ਸਕਦੇ ਹਾਂ ਕਿ ਇਹ ਵੀ ਇੱਕ ਮਤਲਬ ਸਾਡੀ ਸਾਡੀ ਸਮੱਸਿਆ ਬਣੀ ਹੋਈ, ਇਹਦੇ ਲਈ ਜ਼ਰੂਰ ਸਾਨੂੰ ਲੋਕਾਂ ਨੂੰ ਜ਼ਰੂਰ ਚਾਨਣਾ ਪਾਓ।
ਦੇਖੋ ਇੱਕ ਗੱਲ ਤਾਂ ਸਪਸ਼ਟ ਹੈਗੀ, ਜਿੱਥੇ ਮਨੁੱਖ ਹੈਗਾ ਉੱਥੇ ਸਟ੍ਰੈਸ ਤਾਂ ਹੋਣਾ ਹੈ, ਮਨੁੱਖ ਸਟ੍ਰੈਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ।
ਜੀ।
ਅਤੇ ਇੱਕ ਹੁੰਦਾ ਜਿਹੜਾ ਸਟ੍ਰੈਸ ਨੂੰ ਕਵਰ ਕਰਨਾ ਕਿਵੇਂ ਹੈਗਾ, ਕੁਛ ਹਾਲਤਾਂ ਨੇ ਜਿਹੜੀਆਂ ਬਣਾਉਂਦੀਆਂ ਉਸ ਕਿਸਮ ਦੀਆਂ, ਸਿਸਟਮ ਜਿਹਨੂੰ ਅਸੀਂ ਪੋਲੀਟੀਕਲ ਸਿਸਟਮ ਵੀ ਕਹਿ ਸਕਦੇ ਹਾਂ, ਕਿ ਉਹ ਵੀ ਕੁਛ ਇਸ ਪਾਸੇ ਨੂੰ ਸਾਨੂੰ ਧੱਕ ਦਿੰਦਾ ਹੈਗਾ।
ਜੀ।
ਮੰਨ ਲਓ ਹੁਣ ਜਿਵੇਂ ਇੱਥੇ ਪੰਜਾਬ ਦਾ ਹੀ ਮਸਲਾ ਸਮਝੋ, ਗੌਰਮੈਂਟ ਜੋਬ ਤਾਂ ਲਗਭਗ ਗਈਆਂ, ਹੁਣ ਗੌਰਮੈਂਟ ਦੀ ਜੋਬ ਦੀ ਤਾਂ ਆਸ ਰੱਖਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਜੀ।
ਅਤੇ ਵੱਡੇ ਪੱਤੇ ਜੇ ਮਤਲਬ ਕੋਈ ਪੜ੍ਹਦਾ ਵੀ ਹੈਗਾ ਤਾਂ ਇਹ ਲੱਗਦਾ ਵੀ ਹੁਣ ਜੋਬ ਤਾਂ ਮਿਲਣੀ ਨਹੀਂ, ਅਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਉਹ ਸੱਤ ਹਜ਼ਾਰ ਮਹੀਨਾ, ਅੱਠ ਅੱਠ ਹਜ਼ਾਰ ਮਹੀਨੇ 'ਤੇ ਕੰਮ ਕਰਨਾ, ਅੱਜ ਉਹਦੀ ਵੈਲਿਊ ਕਿੰਨੀ ਕੁ ਹੈ?
ਜੀ।
ਜਿਹੜੀ ਸਮਝਣ ਵਾਲੀ ਗੱਲ ਹੈਗੀ ਹੈ, ਸੱਤ ਹਜ਼ਾਰ ਦੀ ਕੋਈ ਵੈਲਿਊ ਨਹੀਂ ਹੈਗੀ।
ਜੀ।
ਅਤੇ ਜਦੋਂ ਮਤਲਬ ਇੱਥੋਂ ਕੋਈ ਬੱਚਾ ਉੱਥੇ ਜਾਂਦਾ ਹੈ, ਕੰਮ ਕਰਦਾ ਜਾ ਕੇ, ਜਦੋਂ ਇੱਕ ਦਿਨ 'ਚ ਉਹ ਦਿਹਾੜੀ ਵੀ ਕਰਕੇ ਆਉਂਦਾ ਤਾਂ ਵੀ ਉਹਨੂੰ ਮਤਲਬ ਇਹ ਲੱਗਦਾ ਵੀ ਮੈਂ ਇੱਕ ਸੌ ਤੀਹ ਡਾਲਰ ਤਾਂ ਲੈ ਕੇ ਆ ਹੀ ਗਿਆ।
ਹੂੰ।
ਇੱਕ ਸੌ ਤੀਹ ਨੂੰ ਤੁਸੀਂ ਜਾ ਕੇ ਸੱਠ ਨਾਲ ਗੁਣਾ ਕਰ ਲਓ, ਉਹ ਇੰਨੇ ਪੈਸੇ ਲੈ ਕੇ ਆਉਂਦਾ। ਜਿਹੜੀ ਗੱਲ ਹੈਗੀ ਹੈ, ਉਹਦੀ ਲਾਈਫ ਦਾ ਸਟੈਂਡਰਡ ਕਾਫੀ ਹੈਗਾ, ਕਿਉਂਕਿ ਉਹਦੇ ਕੋਲੇ ਉਹ ਕਿਰਾਇਆ ਵੀ ਪੇ ਕਰਦਾ, ਜਿਹੜਾ ਉੱਥੋਂ ਦੇ ਮਕਾਨ ਦਾ ਮਹਿੰਗਾ ਕਿਰਾਇਆ ਪੇ ਕਰਦਾ, ਉਹ ਗਰੋਸਰੀ ਵੀ ਲੈਂਦਾ ਹੈਗਾ, ਅਤੇ ਉਹ ਆਪਣੀ ਕਾਰ ਵੀ ਰੱਖਦਾ ਹੈਗਾ, ਉਹਨੂੰ ਡਰਾਈਵ ਵੀ ਕਰਦਾ, ਤੇਲ ਵੀ ਪਾਉਂਦਾ, ਆਪਦਾ ਇੰਜੋਏ ਵੀ ਕਰਦਾ ਹੈਗਾ।
ਜੀ।
ਮਤਲਬ ਜੇ ਉੱਥੇ ਉਹਦੇ ਕੋਲ ਪ੍ਰੋਪਰ ਜੋਬ ਮਿਲ ਜਾਂਦੀ ਆ, ਉਹ ਇੱਥੇ ਨਾਲੋਂ ਜ਼ਿੰਦਗੀ ਦਾ ਬਹੁਤ ਅੰਤਰ ਪੈਦਾ ਹੋ ਜਾਂਦਾ ਹੈਗਾ, ਜਿਹੜਾ ਕਿ ਇੱਥੇ ਮਤਲਬ ਬੇਰੁਜ਼ਗਾਰੀ ਦੇ ਵਿੱਚ ਉਹ ਅੱਠ ਹਜ਼ਾਰ 'ਤੇ ਉਹ ਕੁਝ ਵੀ ਨਹੀਂ ਕਰ ਸਕਦਾ ਹੈਗਾ।
ਨਹੀਂ, ਜਿਸ ਤਰ੍ਹਾਂ ਮਤਲਬ ਜਿਹੜਾ ਪ੍ਰਵਾਸ ਹੈ ਇਹ ਜਿਸ ਤਰ੍ਹਾਂ ਵੱਧ ਰਿਹਾ, ਕਿ ਜਿਹੜੇ ਉਸ ਉਹੋ ਜਿਹਾ ਸਿਸਟਮ ਆ ਵਿਦੇਸ਼ਾਂ ਦੀ ਧਰਤੀ ਦਾ, ਕਿ ਇੱਥੇ ਵੀ ਇਹੋ ਜਿਹਾ ਸਿਸਟਮ ਨਹੀਂ ਹੋ ਸਕਦਾ?
ਦੇਖੋ, ਕਿਹੜੇ ਮੁਲਕ 'ਚ ਨਹੀਂ ਹੋ ਸਕਦਾ ਹੈਗਾ? ਜੇ ਚਾਈਨਾ ਵਰਗਾ ਮੁਲਕ ਉੱਨੀ ਸੌ ਉਣੰਜਾ 'ਚ ਆਜ਼ਾਦ ਹੋ ਕੇ, ਮਤਲਬ ਉਹ ਤਾਂ ਉਣੰਜਾ 'ਚ ਹੁੰਦਾ, ਅਸੀਂ ਸੰਤਾਲੀ 'ਚ ਹੋਏ ਹਾਂ।
ਜੀ।
ਪਰ ਇਹ ਤਾਂ ਹੁਣ ਜਾ ਕੇ ਉਹ ਕਿੱਥੇ ਪਹੁੰਚੇਗਾ, ਉਹਨੇ ਆਪਣੇ ਦੇਸ਼ ਨੂੰ ਕਿਵੇਂ ਸੰਭਾਲਿਆ ਹੈਗਾ ਤੇ ਕਿੱਥੇ ਕੀ ਨਹੀਂ ਹੋ ਸਕਦਾ। ਸਭ ਤੋਂ ਵੱਡੀ ਗੱਲ ਸਮਝਣ ਵਾਲੀ ਹੈ ਵੀ ਹਿੰਦੁਸਤਾਨ ਜਾਂ ਭਾਰਤ ਇਹੋ ਜਿਹਾ ਮੁਲਕ ਹੈਗਾ ਜਿੱਥੇ ਨੀਅਰ ਅਬਾਊਟ ਮਿਡਲ ਕਲਾਸ ਵੀਹ ਪਰਸੈਂਟ ਤੇ ਉੱਪਰ ਹੈਗੀ ਤੇ ਆਬਾਦੀ ਬਹੁਤ ਵੱਡੀ ਹੈ। ਇੱਕ ਕਰੋ ਇੱਕ ਕਰੋੜ ਚਾਲੀ ਲੱਖ ਦੇ ਵਿੱਚੋਂ ਤੁਸੀਂ ਵੀਹ ਪਰਸੈਂਟ ਮਿਡਲ ਕਲਾਸ ਕੱਢਦੇ ਹੋ।
ਜੀ।
ਜਿਹੜੀ ਵੀਹ ਪਰਸੈਂਟ ਮਿਡਲ ਕਲਾਸ ਹੈ, ਉਹੀ ਮਤਲਬ ਉਹਨਾਂ ਦੀ ਟੀਕੇ ਲੱਗਦੇ ਆ ਸਾਰੇ ਉਹਨਾਂ ਨੂੰ, ਉਹਨਾਂ ਨੂੰ ਹੀ ਮਤਲਬ ਉਹਨਾਂ ਤੋਂ ਹੀ ਕਮਾਈ ਹੈ।
ਜੀ।
ਆਮ ਮਜ਼ਦੂਰ ਤੋਂ ਕੀ ਕਮਾਈ ਹੋਣੀ ਹੈ? ਇਸ ਕਰਕੇ ਉਹ ਮਿਡਲ ਕਲਾਸ ਜਿਹੜੀ ਹੈਗੀ, ਉਹਦੀ ਜਿੰਨੀ ਵਰਤੋਂ ਉਹਨੂੰ ਹੋ ਰਹੀ ਹੈ ਤੇ ਉਸੇ ਨੂੰ ਹੀ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਮੇਨ ਗੱਲ ਹੈ ਵੀ ਰਿਕਾਰਡ ਰੁਕਾਵਟ ਹੈਗੀ।
ਜਿਹੜਾ ਵਿਦੇਸ਼ਾਂ ਦੀ ਜਿਹੜੀ ਜਿਸ ਤਰ੍ਹਾਂ ਜਿਹੜਾ ਪ੍ਰਵਾਸ ਹੈ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਵੱਧ ਰਿਹਾ, ਜਿਹੜੇ ਨੌਜਵਾਨ ਨੇ ਹਰ ਰੋਜ਼ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਉੱਥੇ ਜਾ ਕੇ ਖੁਸ਼ ਨੇ, ਉੱਥੇ ਜਾ ਕੇ ਬਹੁਤ ਸਾਰੇ ਕੰਮ ਕਰਨ ਲਈ ਤਿਆਰ ਨੇ, ਕਿ ਉਹ ਜਿਹਾ ਸਿਸਟਮ ਆ ਕਿ ਅਸੀਂ ਭਾਰਤ ਦੀ ਧਰਤੀ 'ਤੇ ਨਹੀਂ ਇਹੋ ਜਿਹਾ ਵਿਕਸਿਤ ਕਰ ਸਕਦੇ?
ਦੇਖੋ, ਬੜੀ ਸਪਸ਼ਟ ਹੈਗੀ ਕਿ ਇੱਥੇ ਵਿਕਸਿਤ ਹੋ ਸਕਦਾ ਹੈ, ਪਰ ਜਿਹੜੀ ਪੋਲਿਟਿਕਸ ਹੈਗੀ, ਅਸਲ ਰਾਜ ਕਰਨ ਵਾਲੀ ਜਿਹੜੀ ਸ਼ਕਤੀ ਹੈਗੀ, ਬਹੁਤਾ ਕੁਝ ਉਹਦੇ ਹੱਥਾਂ 'ਚ ਹੁੰਦਾ ਹੈਗਾ।
ਜੀ।
ਜੇ ਉੱਥੇ ਹਾਈ ਲੈਵਲ ਤੇ ਕਰਪਸ਼ਨ ਹੈਗੀ ਹੈ ਤੇ ਤੁਸੀਂ ਥੱਲੇ ਬਹੁਤਾ ਨਹੀਂ ਕੁਛ ਉਡੀਕ ਕਰ ਸਕਦੇ ਹੈਗੇ।
ਹੂੰ।
ਹੁਣ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਜੇ ਦੇਖਦੇ ਆ ਜਾ ਕੇ ਵੀ ਉਹਨਾਂ ਦਾ ਮਤਲਬ ਸਫਾਈ ਦਾ ਪ੍ਰਬੰਧ ਕਿੰਨਾ ਵਧੀਆ ਹੈਗਾ, ਉਹਨਾਂ ਦੇ ਰਹਿਣ ਦੇ ਸਟੈਂਡਰਡ ਕਾਫੀ ਉੱਚੇ ਹੈਗੇ ਆ।
ਜੀ।
ਤੇ ਜੇ ਉੱਥੇ ਹੁਣ ਜਿਹੜੇ ਸਟੂਡੈਂਟ ਗਏ ਆ, ਵੱਡੀ ਪੱਧਰ 'ਚ ਗਏ ਨੇਗੇ, ਹੁਣ ਜਿਵੇਂ ਰੌਲਾ ਪੈ ਰਿਹਾ ਵੀ ਉਹਨਾਂ ਨੇ ਸਖਤੀ ਕੀਤੀ ਹੈਗੀ, ਪਰ ਉਹਦੇ 'ਚ ਬਹੁਤ ਸਾਰੇ ਕਾਰਨ ਹੋਰ ਵੀ ਹੈ ਕਿ ਹੇਰਾਫੇਰੀ ਵੀ ਬਹੁਤ ਹੁੰਦੀ ਰਹੀ ਹੈ, ਵੀ ਜਾ ਕੇ ਦੋ ਨੰਬਰ ਦੇ ਕਾਗਜ਼ ਭਰ ਕੇ ਵੀ ਬਹੁਤ ਕੁਝ ਜਾਂਦਾ ਰਿਹਾ ਹੈਗਾ, ਤੇ ਜਿਹਦੇ ਨਾਲ ਉੱਥੇ ਰਸ਼ ਵਧਿਆ ਤੇ ਸਭ ਤੋਂ ਵੱਧ ਨੁਕਸਾਨ ਸਟੂਡੈਂਟ ਨੂੰ ਹੀ ਹੋਇਆ ਉੱਥੇ।
ਜੀ।
ਮਤਲਬ ਜਿਵੇਂ ਹੁਣ ਮਤਲਬ ਚੱਕ ਕੇ ਵਿਜ਼ਟਰ ਦੇ ਤੌਰ ਤੇ ਵੱਡੇ ਪੱਧਰ 'ਤੇ ਲੋਕ ਗਏ, ਮਤਲਬ ਜਿਹੜੇ ਪੇਰੈਂਟਸ ਆ ਉਹ ਵੀ ਕੰਮ ਭਾਲਦੇ ਫਿਰਦੇ ਆ ਉੱਥੇ, ਤੇ ਜਿਹੜੇ ਮਤਲਬ ਵਿਜ਼ਟਰ ਊਂ ਚਲੇ ਗਏ ਉਹ ਕੰਮ ਭਾਲਦੇ ਫਿਰਦੇ ਆ ਉੱਥੇ।
ਜੀ।
ਉਹ ਤਾਂ ਅੱਠ ਅੱਠ ਡਾਲਰਾਂ 'ਤੇ ਕੰਮ ਕਰਦੇ ਤੇ ਸਟੂਡੈਂਟ ਨੂੰ ਸਤਾਰਾਂ ਮਿਲਣੇ ਆ ਜੇ ਉਹਦੇ ਕੋਲ ਪੇਪਰ ਹੈ, ਕਾਰਡ ਹੈਗਾ ਉਹਦੇ ਕੋਲੇ। ਇਸ ਕਰਕੇ ਉਹਨਾਂ ਦੀ ਬੇਰੁਜ਼ਗਾਰੀ ਦਾ ਕਾਰਨ ਉਹ ਬਣਿਆ। ਉਹਨਾਂ ਮਤਲਬ ਅੱਗੇ ਜਾ ਕੇ ਜਿਹੜੀ ਮਤਲਬ ਇੱਕ ਤਬਕਾ ਉਹ ਚਲਿਆ ਗਿਆ, ਕੁਛ ਦੋ ਪਰਸੈਂਟ ਕਹਿ ਸਕਦਾ ਉਹਦੇ 'ਚ ਜਿਹੜੇ ਖਰੂਦ ਕਰਦੇ ਆ ਉੱਥੇ ਜਾ ਕੇ ਵੀ, ਮਤਲਬ ਇੱਥੇ ਵਾਲੇ ਆਪਣੀ ਆਦਤਾਂ ਨਹੀਂ ਛੱਡਦੇ, ਉਵੇਂ ਹੀ ਘਰਾਂ ਦੇ ਵਿੱਚ ਉਹਨਾਂ ਨੇ ਪੜਾਕੇ ਪਵਾਉਣੇ ਹੈਗੇ ਆ, ਉਵੇਂ ਹੀ ਸਾਰਾ ਕੁਛ ਜਿਹੋ ਜਿਹਾ ਇੱਥੇ ਕਰਦੇ ਆ ਉਹ ਕਰਦੇ ਆ। ਉਹਨਾਂ ਨੇ ਮਾਹੌਲ ਪੈਦਾ ਕੀਤਾ ਇਸ ਕਿਸਮ ਦਾ।
ਮੈਂ ਤੁਹਾਡੀ ਗੱਲ ਮੈਂ ਤੁਹਾਡੀ ਇਸ ਗੱਲ ਤੋਂ ਵਿਚਾਰ ਵਿਚਾਰ ਵਿਚਕਾਰ ਤੁਹਾਨੂੰ ਕੱਟ ਰਿਹਾ ਵੀ ਜਿਹੜੇ ਹੁਣ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਇਹ ਪ੍ਰਵਾਸ ਨਹੀਂ ਰੁਕਣਾ, ਇਹ ਚੱਲਦਾ ਰਹਿਣਾ, ਕਿਉਂਕਿ ਜਿਹੜਾ ਮਨੁੱਖ ਹੈ ਉਹਨੇ ਹਮੇਸ਼ਾ ਮਤਲਬ ਜਿਹੜਾ ਉਹ ਵਿਕਾਸਸ਼ੀਲ ਹੈ। ਇਸ ਲਈ ਜੇ ਹੁਣ ਵੀ ਜੇ ਉੱਥੇ ਜਿਹੜੇ ਨੌ ਵਿਦੇਸ਼ਾਂ ਵੱਲ ਨੌਜਵਾਨ ਜਾਣ, ਉਹ ਕਿਹੋ ਜਿਹੀ ਉਹ ਇਹ ਜਿਹੜੀ ਹੈ ਐਜੂਕੇਸ਼ਨ ਪ੍ਰਾਪਤ ਕਰਕੇ ਜਾਣ, ਜਾਂ ਕਿਹੋ ਜਿਹੀ ਉੱਥੋਂ ਜਿਹੜਾ ਸਿਸਟਮ ਆ ਉੱਥੇ, ਉਹ ਕਿਹੋ ਜਿਹੇ ਸਟੂਡੈਂਟ ਨੇ ਉੱਥੇ ਕਾਮਯਾਬ ਹੁੰਦੇ ਨੇ?
ਦੇਖੋ, ਜਿਹੜੀ ਗੱਲ ਗੁਰੂ ਜੀ ਸਪਸ਼ਟ ਹੈਗੀ, ਅਸੀਂ ਜ਼ਿਆਦਾ ਬੱਚੇ ਆਪਣੇ ਪਲੱਸ ਟੂ ਭੇਜੇ ਆ।
ਜੀ
ਪਲੱਸ ਟੂ ਟੀਨੇਜਰ ਬੱਚਾ ਹੈਗਾ, ਟੀਨ ਟੀਨੇਜਰ ਬੱਚਾ ਜਾ ਕੇ ਉੱਥੇ ਕੀ ਕਰੂਗਾ? ਉਹ ਡਿਪਲੋਮਾ ਕਰੂ ਦੋ ਸਾਲ ਦਾ ਜਾਂ ਤਿੰਨ ਸਾਲ ਦਾ। ਡਿਪਲੋਮੇ ਤੋਂ ਬਾਅਦ ਉਹਦੇ ਕੋਲ ਫਿਰ ਉਹ ਡਿਪਲੋਮਾ ਉਹਦੇ ਮੁੜ ਕੇ ਕੰਮ ਨਹੀਂ ਆ ਰਿਹਾ ਜਿਹੜਾ ਵੀ ਉਹ ਤਾਂ ਇੱਕ ਉਹ ਤਾਂ ਇੱਕ ਇਸ ਕਰਕੇ ਗਿਆ ਵੀ ਮੈਂ ਕੈਨੇਡਾ ਪਹੁੰਚ ਜਾ ਤੇ ਮੁੜ ਕੇ ਇਹਨੂੰ ਪੀ ਆਰ ਮਿਲ ਜੇ। ਹੁਣ ਜਦ ਤੱਕ ਕੋਈ ਸਕਿੱਲ ਨਹੀਂ ਕੋਲੇ ਹੈਗੀ ਤਦ ਤੱਕ ਤੁਸੀਂ ਸਫਲ ਨਹੀਂ ਹੋ ਸਕਦੇ ਹੈਗੇ। ਅਤੇ ਕੈਨੇਡਾ ਸਰਕਾਰ ਨੇ ਵੀ ਇਹੀ ਕੀਤਾ ਵੀ ਸਕਿੱਲ ਵਾਲੇ ਸਾਨੂੰ ਚਾਹੀਦਾ, ਦੂਜਿਆਂ ਦੀ ਸਾਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕੋਈ ਮੁਲਕ ਨਹੀਂ ਚਾਹੁੰਦਾ ਕਿ ਫਾਲਤੂ ਉੱਥੇ ਇਸ ਤਰ੍ਹਾਂ ਦੀ ਨਫਰੀ ਆਵੇ ਕਿ ਉੱਥੋਂ ਦੇ ਲੋਕ ਡਿਸਟਰਬ ਹੋਣ। ਇਹ ਤਾਂ ਨੈਚੁਰਲੀ ਹੁੰਦਾ, ਸਾਡਾ ਮੁਲਕ ਕਿਹੜਾ ਕਿਸੇ ਨੂੰ ਬਾਹਰੋਂ ਆਉਣ ਦੇ ਤੋਂ ਫਾਲਤੂ। ਸੋ ਇਸ ਕਰਕੇ ਉੱਥੇ ਸਮੱਸਿਆਵਾਂ ਇਸ ਕਰਕੇ ਵੀ ਆਈਆਂ, ਜਿਹੜੇ ਟੈਕਨੀਕਲ ਸਾਊਂਡ ਸੀਗੇ, ਜਿਹੜੇ ਮਤਲਬ ਇੰਟੈਲੀਜੈਂਟ ਸੀਗੇ, ਉਹਨਾਂ ਨੂੰ ਅੱਜ ਵੀ ਉੱਥੇ ਕੰਮ ਦੀ ਕੋਈ ਕਮੀ ਨਹੀਂ ਹੈਗੀ।
ਜੀ
ਅੱਜ ਵੀ ਉੱਥੇ ਮਤਲਬ ਸਮੱਸਿਆਵਾਂ ਨਹੀਂ ਉਹਨਾਂ ਵਾਸਤੇ ਉਸ ਤਰ੍ਹਾਂ ਦੀਆਂ ਹੈਗੀਆਂ। ਸੋ ਪਹਿਲੀ ਗੱਲ ਤਾਂ ਮਤਲਬ ਮੈਂ ਇਹੀ ਨਸੀਹਤ ਕਰਦਾ ਬਾਹਰ ਵਿਦੇਸ਼ਾਂ 'ਚ ਰਹਿੰਦਾ ਹੋਇਆ ਕਿ ਜੇ ਮਾਂ ਪਿਓ ਨੇ ਬੱਚੇ ਭੇਜਣੇ ਆ ਤਾਂ ਉਹ ਪਹਿਲਾਂ ਐਜੂਕੇਟਡ ਹੋਣੇ ਚਾਹੀਦੇ ਆ, ਅਤੇ ਖਾਸ ਤੌਰ 'ਤੇ ਉਹਨਾਂ ਦੀ ਸਕਿੱਲ ਉਸ ਤਰ੍ਹਾਂ ਦੀ ਹੋਵੇ ਜਿਹੜੀ ਉੱਥੇ ਕੰਮ ਆ ਸਕੇ, ਫਿਰ ਹੀ ਮਤਲਬ ਇਹਨਾਂ ਗੱਲਾਂ ਦਾ ਫਾਇਦਾ ਹੁੰਦਾ।
ਜੀ
ਇਹ ਇੰਨੀ ਗੱਲ ਮੈਂ ਇੱਥੇ ਕਹਿ ਸਕਦਾ ਜਾ ਕੇ।
ਇੱਕ ਜਿਹੜਾ ਲਾਸਟ ਦੇ ਵਿੱਚ ਅਸੀਂ ਇਹ ਦੱਸੋ ਵੀ ਜਿਹੜਾ ਅੱਜ ਦਾ ਜਿਹੜਾ ਸਮਾਜ ਹੈ ਜਾਂ ਅੱਜ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਕੋਈ ਸਾਰਥਕ ਜਿਹਾ ਸੁਨੇਹਾ ਦਿਓ ਵੀ ਕਿਸ ਤਰ੍ਹਾਂ ਜਿਹੜੇ ਅੱਜ ਕੱਲ੍ਹ ਜਿਹੜੇ ਜਿਸ ਤਰ੍ਹਾਂ ਤੁਸੀਂ ਤਰਕਸ਼ੀਲ ਸੁਸਾਇਟੀ ਦੇ ਵਿੱਚ ਲੰਮਾ ਸਮਾਂ ਕੰਮ ਕੀਤਾ, ਜਿਹੜੇ ਵਹਿਮ ਭਰਮ ਭਰਮ ਨੇ ਉਹ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣ ਲਈ ਔਰ ਜਿਹੜੇ ਅੱਜ ਦੇ ਨੌਜਵਾਨ ਨੇ ਉਹ ਉਹਨਾਂ ਲਈ ਕੋਈ ਇੱਕ ਸਾਰਥਕ ਜਿਹਾ ਸੁਨੇਹਾ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ।
ਹਾਂਜੀ ਹਾਂਜੀ। ਦੇਖੋ, ਮੈਂ ਤਾਂ ਮੁੱਢ ਤੋਂ ਲੈ ਕੇ ਜਦੋਂ ਦੀ ਚੱਲਿਆ ਗਾ ਤਰਕ ਜਿਹੜੀ ਪੰਜਾਬ ਬਰਨਾਲ ਮਤਲਬ ਬਣਾਈ, ਬਰਨਾਲੇ 'ਚ ਹੀ ਬਣੀ, ਉਹ ਵੀ ਮੁੱਢਲੇ ਮੈਂਬਰਾਂ 'ਚੋਂ ਅਸੀਂ ਸੀਗੇ ਅਤੇ ਇੱਥੇ ਬਣਾ ਕੇ ਅਸੀਂ ਲੋਕਾਂ ਨੂੰ ਸੇਧ ਦੇਣ ਵਾਸਤੇ ਭੱਜੇ ਫਿਰਦੇ ਰਹੇ।
ਜੀ
ਸਾਰਾ ਪੰਜਾਬ 'ਚ ਸੁਸਾਇਟੀ ਬਣਾਈ, ਫਿਰ ਜਾ ਕੇ ਫੀਰਾ ਮਤਲਬ ਆਲ ਇੰਡੀਆ ਲੈਵਲ 'ਤੇ ਜਥੇਬੰਦੀ ਬਣਾਈ, ਉਹਦੇ ਜਨਰਲ ਸੈਕਟਰੀ ਰਿਹਾ। ਫਿਰ ਵਿਦੇਸ਼ਾਂ 'ਚ ਜਾ ਕੇ ਮਤਲਬ ਨਸੀਹਤ ਇਹ ਹੈ ਵੀ ਜਦ ਤੱਕ ਤੁਹਾਡੇ ਦਿਮਾਗ ਦੇ ਅੰਦਰ ਸਾਇੰਟੀਫਿਕ ਥਾਟ ਨਹੀਂ ਆਊਗੀ, ਜਦ ਤੱਕ ਤੁਸੀਂ ਤਰਕ ਦੇ ਆਧਾਰ 'ਤੇ ਸੋਚਣਾ ਨਹੀਂ ਸ਼ੁਰੂ ਕਰੋਗੇ, ਜਦ ਤੱਕ ਤੁਸੀਂ ਵਿਗਿਆਨ ਨੂੰ ਆਧਾਰ ਬਣਾ ਕੇ ਨਹੀਂ ਆਪਣੇ ਮਤਲਬ ਫੈਸਲਿਆਂ ਦਾ ਮਤਲਬ ਆਧਾਰ ਬਣਾ ਕੇ ਨਹੀਂ ਚੱਲੋਗੇ, ਤਦ ਤੱਕ ਤੁਸੀਂ ਸਫਲ ਨਹੀਂ ਹੋ ਸਕਦੇ ਹੈਗੇ।
ਜੀ
ਕਿਉਂਕਿ ਸਟਰਗਲ ਦੇ ਹੀ ਸਟਰਗਲ ਹੈਗਾ। ਜੇ ਤੁਸੀਂ ਕਹੋ ਵੀ ਕੋਈ ਮਤਲਬ ਅਸੀਂ ਪਰਾਭੌਤਿਕ ਸ਼ਕਤੀ ਜਿਹੜੀ ਆ ਉਹਨੂੰ ਮੰਨ ਕੇ, ਮੰਨ ਲਓ ਕਿ ਉਹ ਤੁਹਾਡਾ ਆਪਣਾ ਨਿੱਜੀ ਉਹ ਹੈਗਾ, ਪਰ ਜੇ ਕਹੋ ਵੀ ਉਹਦੀ ਪੂਜਾ ਪਾਠ ਦੇ ਵਿੱਚੋਂ ਅਸੀਂ ਜਦ ਮਤਲਬ ਬਹੁਤ ਵੱਡੀਆਂ ਪ੍ਰਾਪਤੀਆਂ ਕਰਾਂਗੇ, ਪ੍ਰਾਪਤੀਆਂ ਤਾਂ ਤੁਹਾਡੇ ਸਟਰਗਲ 'ਚ ਹੀ ਹੋਣੀਆਂ ਨੇਗੀਆਂ।
ਜੀ।
ਮੈਂ ਇਹੀ ਨਸੀਹਤ ਦੇਣੀ ਹੈ ਕਿ ਪਹਿਲਾਂ ਤਾਂ ਆਪਦੇ ਸਟਰਗਲ 'ਚ ਵਿਸ਼ਵਾਸ ਰੱਖੋ, ਤਰਕ ਨਾਲ ਸੋਚਣ ਦੀ ਆਦਤ ਪਾਓ।
ਜੀ।
ਮਤਲਬ ਬਣੇ ਬਣਾਈ ਚੀਜ਼ ਨੂੰ ਕਹਿ ਕੇ ਵੀ ਇਸ ਤਰ੍ਹਾਂ ਇਹ ਹੋ ਜਾਊਗਾ, ਇਸ ਤਰ੍ਹਾਂ ਕੁਛ ਨਹੀਂ ਹੁੰਦਾ ਹੁੰਦਾ। ਹਰ ਚੀਜ਼ ਮੈਂ ਸਿੰਪਲ ਜਿਹੀ ਗੱਲ ਕਹਿ ਸਕਦਾ ਕਿ ਜਦੋਂ ਤੁਸੀਂ ਆਪਣਾ ਆਪਣਾ ਜੂੜਾ ਆਪ ਕਰਦੇ ਹੋ ਨਾ, ਫਿਰ ਤੁਹਾਨੂੰ ਸਵਾਦ ਜ਼ਿਆਦਾ ਆਉਂਦਾ।
ਜੀ
ਕਿਸੇ ਤੋਂ ਕਰਾ ਕੇ ਦੇਖ ਲਓ, ਤੁਹਾਨੂੰ ਓਪਰਾ ਲੱਗੀ ਜਾਊਗਾ। ਪੱਗ ਬਣਾ ਕੇ ਕਿਸੇ ਦੇਖ ਲਓ, ਓਪਰੀ ਲੱਗੀ ਜਾਊਗੀ। ਪਰ ਜਿਹੜਾ ਤੁਸੀਂ ਆਪ ਕਰਦੇ ਹੋ ਨਾ ਤਾਂ ਤੁਹਾਨੂੰ ਉਹਦੇ 'ਚ ਸਵਾਦ ਆਉਂਦਾ ਹੈਗਾ, ਨਾਲੇ ਤੁਹਾਨੂੰ ਅੱਗੇ ਹੋਰ ਸਿਖਲਾਈ ਹੁੰਦੀ ਹੈ। ਤੁਸੀਂ ਉਹ ਸਟਰਗਲ 'ਚ ਵਿਚਰਦੇ ਹੋਗੇ, ਜਦ ਸਟੈਪ ਬਾਈ ਸਟੈਪ ਅੱਗੇ ਵਧੀ ਜਾਂਦੇ ਹੋ ਤਾਂ ਰਿਜ਼ਲਟ ਫਿਰ ਆਉਂਦੇ ਆ। ਮੈਂ ਆਪਣੀ ਜ਼ਿੰਦਗੀ 'ਚ ਇਹੀ ਕੁਝ ਦੇਖਿਆ ਹੈਗਾ, ਮੈਂ ਜ਼ਿੰਦਗੀ ਨੂੰ ਕਦੇ ਪਿੱਛੇ ਦੇਖਿਆ ਹੀ ਨਹੀਂ।
ਜੀ। ਜੀ।
ਜਿਉਂ-ਜਿਉਂ ਮੈਂ ਚਾਹੇ ਵਿਦੇਸ਼ਾਂ 'ਚ ਕੈਨੇਡਾ, ਕ੍ਰਾਸ ਕੈਨੇਡਾ ਲੈਕਚਰ ਦਿੰਦਾ ਰਿਹਾ, ਇੰਗਲੈਂਡ ਜਾਂਦਾ ਰਿਹਾ, ਹੋਰ ਮੁਲਕਾਂ 'ਚ ਵੀ ਗਿਆ, ਜਾ ਕੇ ਉਹ ਜਦੋਂ ਪਿੱਛੇ ਨਹੀਂ ਦੇਖਣਾ ਹੈਗਾ ਵੀ ਅੱਗੇ ਕੁਛ ਲੱਭਣਾ ਹੋਰ ਜਾ ਕੇ, ਅਤੇ ਮਨੁੱਖ ਕੀ ਨਹੀਂ ਕਰ ਸਕਦਾ।
ਜੀ।
ਅੱਜ ਦਾ ਮਨੁੱਖ ਜਿਹੜਾ ਜਿਹਦੇ ਕੋਲ ਇੰਨੀ ਟੈਕਨੀਕ ਆ ਗਈ ਹੈ, ਇੰਨਾ ਉਹਦੇ ਕੋਲ ਸਾਧਨ ਆ ਗਏ ਹੈਗੇ ਆ, ਬ੍ਰੇਨ ਉਹਨੂੰ ਵਰਤਣ ਵਾਲਾ ਚਾਹੀਦਾ ਹੈਗਾ।
ਜੀ।
ਜੇ ਉਹ ਬ੍ਰੇਨ ਉਹਨੂੰ ਵਰਤਦਾ ਹੀ ਨਹੀਂ, ਮੋਬਾਈਲ ਤੁਹਾਡੇ ਹੱਥਾਂ 'ਚ ਹੈਗਾ, ਮੋਬਾਈਲ ਨੂੰ ਜੇ ਤੁਸੀਂ ਪ੍ਰੋਪਰ ਨਹੀਂ ਯੂਜ਼ ਕਰੋਗੇ, ਇਹਦੇ 'ਚ ਉਹ ਵੀ ਚਾਹੇ ਜਿੰਨਾ ਮਰਜ਼ੀ ਗਿਆਨ ਲੈ ਲਓ, ਬਹੁਤ ਚੀਜ਼ਾਂ ਜਿਹੜੀਆਂ ਤੁਸੀਂ ਚੋਂ ਲੱਭ ਸਕਦੇ ਹੋ ਜਿਹੜੇ ਤੁਹਾਡੇ ਪੜ੍ਹਨ 'ਚ ਕੰਮ ਆ ਸਕਦੀਆਂ ਨੇਗੀਆਂ, ਪਰ ਇਹ ਵੀ ਇਹ ਚੈਟ ਕਰੀ ਚਲੋ ਫਜ਼ੂਲ ਜਿਹੜੀ ਕਰਨੀ ਉਹ ਵੀ ਕਰ ਸਕਦੇ ਹੋ ਤੁਸੀਂ। ਪਰ ਇਹਦੇ 'ਚ ਇਹ ਵੀ ਜਦੋਂ ਤੁਸੀਂ ਤਾਂ ਵਿਗਿਆਨ ਦਾ ਤਾਂ ਇੱਕੋ ਤਰੀਕਾ ਹੈ ਵੀ ਜਿਹੜੇ ਟੈਕਨੀਕਲ ਵਿਗਿਆਨ ਮੈਂ ਗੱਲ ਕਰਦਾ ਵੀ ਉਹ ਮਸ਼ੀਨ ਨੂੰ ਤੁਸੀਂ ਚਾਹੇ ਪ੍ਰੋਪਰ ਸਹੀ ਯੂਜ਼ ਕਰ ਲਓ ਚਾਹੇ ਗਲਤ ਯੂਜ਼ ਕਰ ਲਓ, ਪਰ ਨਾਲ ਤਰਕ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਹੈਗਾ।
ਤੁਸੀਂ ਬ੍ਰੇਨ ਦੀ ਗੱਲ ਕੀਤੀ, ਜਿਹੜੀ ਬ੍ਰੇਨ ਆ ਇਹਦੀ ਤਾਕਤ ਦੀ ਸਮਰੱਥਾ ਬਾਰੇ ਵੀ ਜ਼ਰੂਰ, ਕਿਉਂਕਿ ਤੁਸੀਂ ਤਰਕਸ਼ੀਲ ਵਿਚਾਰਧਾਰਾ ਨਾਲ ਜੁੜੇ ਹੋਏ ਨੇ ਜੁੜੇ ਹੋਏ ਹੋ, ਇਹਦੇ ਬਾਰੇ ਜ਼ਰੂਰ ਇੱਕ ਚਾਨਣਾ ਪਾਓ।
ਹਾਂਜੀ। ਗੁਰੂ ਜੀ ਇੱਕ ਗੱਲ ਦੇਖੋ, ਮੈਂ ਮਤਲਬ ਜਿੱਥੇ ਤਰਕਸ਼ੀਲ ਵਿਚਾਰਧਾਰਾ ਨਾਲ ਜੁੜਿਆ ਹੈਗਾ, ਉੱਥੇ ਐਜ ਏ ਸਾਈਕੋਥੈਰੇਪਿਸਟ ਵੀ ਮੈਂ ਮੈਂਟਲ ਹਸਪੀਟਲ 'ਚ ਕੰਮ ਕੀਤਾ ਹੈਗਾ ਤੇ ਮੈਨੂੰ ਮਤਲਬ ਜਿੱਥੋਂ ਤੱਕ, ਕਿਉਂਕਿ ਮੇਰਾ ਕਾਉਂਸਲਿੰਗ ਦਾ ਕੰਮ ਹੈਗਾ ਮੈਂ ਜਿਹੜੇ ਮਤਲਬ ਆਪਣੇ ਕੋਲੇ ਮੈਂਟਲੀ ਸਿੱਕ ਆਉਂਦੇ ਹੈਗੇ ਆ ਉਹਨਾਂ ਦੀ ਕਾਉਂਸਲਿੰਗ ਕਰਨੀ ਹੈ ਹੁਣ ਉਹਦੇ ਵਿੱਚ ਬ੍ਰੇਨ ਹੀ ਹੈ ਜਿੱਥੇ ਜਿਹਦੀ ਅਸੀਂ ਕਾਉਂਸਲਿੰਗ ਕਰਨੀ ਹੁੰਦੀ ਜਾ ਕੇ ਵੀ ਉਹ ਜਦੋਂ ਡਿਸਟਰੈਕਸ਼ਨ ਹੁੰਦੀ ਆ, ਉਹਦੀ ਗਲਤ ਪਾਸੇ ਨੂੰ ਮੋੜਾ ਆਉਂਦਾ ਹੈਗਾ, ਤਾਂ ਉਹਨੂੰ ਮਾਨਸਿਕ ਰੋਗ ਕਹਿ ਦਿੰਦੇ ਹਾਂ ਅਸੀਂ ਹੋਰ ਤਾਂ ਕੁਝ ਨਹੀਂ ਹੈਗਾ।
ਜੀ। ਜੀ, ਜੀ। ਜੀ, ਜੀ। ਜੀ।
ਜਦੋਂ ਮਾਨਸਿਕ ਸਮੱਸਿਆ ਪੈਦਾ ਹੋ ਗਈ, ਜੇ ਮੈਂ ਸਿੰਪਲ ਗੱਲ ਕਰਦਾ ਵੀ ਕੋਈ ਵੀ ਸਟ੍ਰੈਸ ਸਾਡੇ ਮਨ 'ਚ ਆ ਸਕਦਾ ਹੈ, ਪਰ ਜਿਹਦਾ ਟੈਂਪਰੇਰੀ ਹੈ ਠੀਕ ਹੈ, ਜੇ ਉਹ ਤੁਸੀਂ ਮੰਨ ਲਓ ਲਗਾਤਾਰ ਜਾਰੀ ਹੈ ਤਾਂ ਬ੍ਰੇਨ ਦੀ ਕੈਮਿਸਟਰੀ ਬਦਲ ਜਾਣੀ ਹੈ ਤੇ ਉਹਦੇ ਨਾਲ ਬਹੁਤ ਸਾਰੀਆਂ ਸਮੱਸਿਆ ਪੈਦਾ ਹੋ ਸਕਦੀਆਂ, ਸਰੀਰ ਨੂੰ ਸਮੱਸਿਆ ਪੈਦਾ ਹੋ ਸਕਦੀ ਹੈ, ਕਿਉਂਕਿ brain is the control of the whole mind, whole whole body.
ਜੀ,
ਤੇ ਜਦੋਂ ਹੋਲ ਬਾਡੀ ਦਾ ਕੰਟਰੋਲ ਰਹੇਗਾ ਤਾਂ ਨੈਚੁਰਲੀ ਜਦੋਂ ਬ੍ਰੇਨ ਡਿਸਟਰਬ ਹੈਗਾ ਤੁਹਾਡਾ ਹਾਰਟ ਰੇਟ ਵੀ ਹਾਈ ਹੋਊਗਾ, ਤੁਹਾਨੂੰ ਸਾਹ ਵੀ ਚੜ੍ਹਦਾ ਹੋਊਗਾ, ਤੁਹਾਡੇ ਜੋੜ ਵੀ ਦੁਖਦੇ ਹੋਣਗੇ, ਕੋਈ ਕੰਟਰੋਲ ਉੱਥੋਂ ਹੋ ਰਿਹਾ ਹੈਗਾ ਤੇ ਉਸ ਨੂੰ ਰਿਲੈਕਸ ਕਰਨਾ ਜ਼ਰੂਰੀ ਹੈ।
ਜੀ।
ਅਸੀਂ ਕੀ ਕਰਦੇ ਹਾਂਗੇ, ਮਤਲਬ ਹੁੰਦੇ ਸਮੱਸਿਆਵਾਂ ਤੇ ਆਪਾਂ ਚਾਹੇ ਬਿਜ਼ਨਸ ਵੀ ਕਰਦੇ ਹਾਂ ਕੋਈ, ਜੇ ਬਿਜ਼ਨਸ 'ਚ ਕੋਈ ਇਨਵੈਸਟਮੈਂਟ ਕਰਨੀ ਹੈ ਫਿਕਰ ਤਾਂ ਹੁੰਦਾ ਆਪਾਂ ਨੂੰ, ਪਰ ਜੇ ਤੁਸੀਂ ਇਨਵੈਸਟਮੈਂਟ ਨਹੀਂ ਕਰੋਗੇ ਫਿਰ ਤੁਸੀਂ ਅੱਗੇ ਵਧੋਗੇ ਕਿਵੇਂ?
ਜੀ, ਜੀ, ਜੀ,
ਉਹ ਤਾਂ ਕਰਨਾ ਪੈਣਾ, ਰਿਸਕ ਤਾਂ ਲੈਣੇ ਪੈਂਦੇ ਜ਼ਿੰਦਗੀ ਦੇ ਵਿੱਚ। ਸੋ ਇਸ ਕਰਕੇ ਰਿਸਕ ਲਓ, ਕੋਈ ਨਹੀਂ, ਥੋੜ੍ਹਾ ਬਹੁਤਾ ਘਾਟਾ ਪੈਂਦਾ, ਕੋਈ ਵੀ ਬਿਜ਼ਨਸ ਸ਼ੁਰੂ ਕਰਦੇ ਆ ਸਾਲ ਤਾਂ ਉਹਦੀ ਉਹਨੂੰ ਸਟੇਬਲ ਹੋਣ 'ਤੇ ਹੀ ਲੱਗਦਾ ਹੈਗਾ, ਹੌਲੀ ਹੌਲੀ ਉਹਨੇ ਅੱਗੇ ਨੂੰ ਵਧਣਾ ਹੁੰਦਾ। ਤੇ ਜੇ ਤੁਸੀਂ ਸਹਿਜ ਨਾਲ ਜਾਓਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਪ੍ਰੋਬਲਮਾਂ ਸੋਲਵ ਨਾ ਕਰ ਸਕੋ। ਮੈਂ ਇਹੀ ਕਹੂੰਗਾ ਬ੍ਰੇਨ ਇਹੀ ਚੀਜ਼ ਹੈਗੀ, ਬ੍ਰੇਨ ਜਿੰਨਾ ਵੀ ਜਿੰਨੀਆਂ ਪ੍ਰੋਬਲਮਾਂ 'ਚੋਂ ਗੁਜ਼ਰ ਕੇ ਅੱਗੇ ਵੱਧਦਾ ਹੈਗਾ, ਕੋਈ ਵੀ ਜਿਹੜੀ ਪ੍ਰੋਬਲਮ ਤੁਹਾਨੂੰ ਆਉਂਦੀ ਹੈ ਜਦੋਂ ਉਹਦਾ ਤੁਸੀਂ ਮਤਲਬ ਸੋਲਵ ਕਰਨ ਲਈ ਲੱਗੇ ਰਹਿੰਦੇ ਹੋ, ਬ੍ਰੇਨ ਪਹਿਲਾਂ ਨਾਲੋਂ ਜ਼ਿਆਦਾ ਬੈਟਰ ਹੁੰਦਾ ਰਹਿੰਦਾ, ਕਿਉਂਕਿ ਉਹਦੇ 'ਚ ਹੋਰ ਗਰੋਥ ਹੁੰਦੀ ਹੈਗੀ ਜਿੰਨੀ ਜਿਉਂ-ਜਿਉਂ ਸਮੱਸਿਆ ਹੱਲ ਕਰੀ ਜਾਓਗੇ।
ਜੀ।
ਹੁਣ ਮੈਂ ਤਾਂ ਸੱਤਰ ਸਾਲ ਦੀ ਉਮਰ 'ਚ ਬੈਠਾ, ਮੇਰੀ ਜ਼ਿੰਦਗੀ ਤਾਂ ਪਤਾ ਨਹੀਂ ਕਿੰਨੀਆਂ ਕੁ ਸਮੱਸਿਆਵਾਂ ਹੱਲ ਹੋਈਆਂ ਹੋਣਗੀਆਂ, ਤੇ ਨੈਚੁਰਲੀ ਮੈਨੂੰ ਹੁਣ ਕੋਈ ਪ੍ਰੋਬਲਮ ਪ੍ਰੋਬਲਮ ਨਹੀਂ ਲੱਗ ਰਹੀ, ਕਿਉਂਕਿ ਜਦੋਂ ਉਹ 'ਚ ਗੁਜ਼ਰਦੇ ਆ ਵੀ ਜੇ ਆ ਗਈ ਪ੍ਰੋਬਲਮ ਸਟੇਬਲ ਤਾਂ ਹੁੰਦੀ ਨਹੀਂ, ਕੋਈ ਚੀਜ਼ ਸਟੈਟਿਕ ਨਹੀਂ ਹੈਗੀ, ਪ੍ਰੋਬਲਮ ਕੋਈ ਸਟੈਟਿਕ ਨਹੀਂ ਹੈਗੀ, ਉਹਨੇ ਵੀ ਸੋਲਵ ਹੋ ਜਾਣਾ ਹੁੰਦਾ। ਸੋ ਪ੍ਰੋਬਲਮ ਤੋਂ ਡਰਨ ਦੀ ਜ਼ਰੂਰਤ ਨਹੀਂ ਹੈਗੀ, ਉਹਦੇ ਲਈ ਮੱਥਾ ਮਾਰੋ, ਸਹਿਜ ਨਾਲ ਜਾਓ, ਤੇ ਜੇ ਉਹਨੂੰ ਪੂਰੀ ਤਰ੍ਹਾਂ ਨਹੀਂ ਹੱਲ ਕਰ ਸਕੋਗੇ ਕੁਛ ਨਾ ਕੁਛ ਉਹਦੇ 'ਚ ਤੁਸੀਂ ਪ੍ਰਾਪਤ ਜ਼ਰੂਰ ਕਰੋਗੇ। ਇਹੀ ਮੇਰਾ ਕੀ ਮੈਂ ਕਹਿ ਸਕਦਾ ਬਾਰੇ।
ਸੋ ਦੋਸਤੋ, ਇਹ ਸਨ Balwinder Barnala ਜੀ, ਜਿਨ੍ਹਾਂ ਨਾਲ ਆਪਾਂ ਵਿਸਥਾਰਪੂਰਵਕ ਗੱਲਬਾਤ ਕੀਤੀ ਆ। ਮੈਨੂੰ ਲੱਗਦਾ ਇਹ ਗੱਲਬਾਤ ਤੁਹਾਨੂੰ ਸਾਰਥਕ ਗੱਲ ਲੱਗੇਗੀ। ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਡੀਆਂ ਇਹਨਾਂ ਦੀ ਗੱਲਬਾਤ ਰਾਹੀਂ ਇਹਨਾਂ ਦੀ ਗੱਲਬਾਤ ਤੋਂ ਹੀ ਹੱਲ ਹੋ ਜਾਣਗੀਆਂ। ਸੋ ਅਗਲੀ ਵਾਰ ਫੇਰ ਕਿਸੇ ਚੰਗੇ ਵਿਸ਼ੇ ਨੂੰ ਲੈ ਕੇ, ਕਿਸੇ ਚੰਗੇ ਟੌਪਿਕ ਨੂੰ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਅੱਜ ਆਗਿਆ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ।